ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਕਹਿੰਦੇ ਨੇ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਠੀਕ ਹੈ।
ਹਮ। ਇਹ ਕਹਾਵਤ ਉਹਨਾਂ ਲੋਕਾਂ ਵਾਸਤੇ ਹੈ ਕਿ ਜਿਹੜਾ ਬਿਲਕੁਲ ਬੇਜ਼ੋਰ ਹੋ ਕੇ ਕੰਮ ਕਰਦੇ ਰਹਿੰਦੇ ਨੇ, ਚੋਰੀ।
ਬੇਧੜਕ ਹੋ ਗਏ ਕਿ ਮਤਲਬ ਕਿ ਚੋਰ ਦੀ ਇੰਨੀ ਉਮਰ ਨਹੀਂ ਹੁੰਦੀ ਹੈ, ਕਹਿੰਦੇ ਚੋਰ ਛੇਤੀ ਫੜਿਆ ਜਾਂਦਾ।
ਬਿਲਕੁਲ। ਉਹ ਇਹ ਉਹ ਇਹ ਸਮਝਦੇ ਨੇ ਕਿ ਅਸੀਂ ਫੜਿਆ ਹੀ ਨਹੀਂ ਜਾਣਾ। ਉਹ ਪਰ ਇਹ ਕਹਾਵਤ ਹੈ ਨਾ ਕਿ ਭਾਵੇਂ ਤੁਸੀਂ ਸਦੀਆਂ ਚੋਰੀ ਕਰਦੇ ਰਹੋ, ਇੱਕ ਇੱਕ ਟਾਈਮ ਐਸਾ ਜ਼ਰੂਰ ਆਉਂਦਾ ਹੈ ਕਿ ਤੁਸੀਂ ਫੜੇ ਜਾਂਦੇ ਹੋ।
ਹਾਂ,
ਸਮਝ ਲਓ ਕਿ ਕਹਿੰਦੇ ਨੇ ਨਾ, ਉਹ ਘੜਾ ਜਿਹੜਾ ਵਾ ਉਹ ਭਰਦਾ ਰਹਿੰਦਾ, ਭਰਦਾ ਰਹਿੰਦਾ, ਇੱਕ ਦਿਨ ਐਸਾ ਆਉਂਦਾ ਕਿ ਉਹ ਵਗ ਜਾਂਦਾ।
ਉਬਾਲੇ ਮਾਰ ਜਾਂਦਾ ਹੈ, ਠੀਕ ਹੈ।
ਹਾਂ, ਇਹੀ ਚੀਜ਼ ਇਹਦੇ
ਤੇ ਉਹ ਉਹ ਇੱਕ ਆਪਣਾ ਨਾ ਉਹ ਹਿੰਦੀ ਦੇ ਵਿੱਚ ਵੀ ਹੈਗਾ ਨਾ, punjabi ਆਪਣਾ ਉਰਦੂ ਚ ਵੀ ਕਹਾਵਤ ਹੈ, ਹਮ ਤੋਂ ਡੂਬੇ ਹੈਂ ਸਨਮ ਤੁਮੇਂ ਵੀ ਲੈ ਡੁੱਬੇਂਗੇ, ਠੀਕ ਹੈ।
ਤੁਮੇ ਵੀ ਲੇਟ, ਮਤਲਬ ਅਸੀਂ ਤਾਂ ਡੁੱਬੇ ਡੁੱਬੇ, ਤੇਰਾ ਵੀ ਬੇੜਾ ਗਰਕ ਕਰਾਂਗੇ।
ਹਾਂ, ਕਹਿੰਦੇ ਨੇ DIG ਹਰਚਰਨ ਹਰਚਰਨ ਸਿੰਘ ਭੁੱਲਰ ਜਿਹੜੇ ਨੇ, ਠੀਕ ਹੈ, ਉਹ ਆਪ ਤੇ ਕਹਿੰਦੇ ਫੜੇ ਫੜੇ ਗਏ ਨੇ, ਠੀਕ ਹੈ, ਆਪ ਤੇ ਬੇਨਕਾਬ ਹੋਏ ਹੀ ਹੋਏ ਨੇ ਤੇ ਆਪਣੇ ਨਾਲ ਦੇ ਦਸ ਹੋਰਾਂ ਦਾ ਵੀ ਸਿਰ ਲੈ ਗਏ ਨੇ।
ਉਹ ਇਹ ਵੈ ਨਾ ਕਿ ਉਹ ਵੇਖੋ, ਉਹਨਾਂ ਨੇ ਉਹ ਦਸ ਹੋਰਾਂ ਦਾ ਤਦ ਨਾਂ ਲਿਆ ਹੋਣਾ ਹੈ ਕਿ ਮੇਰਾ ਜਿਹੜਾ ਕੰਮ ਹੈ ਉਹ ਤੇ ਖਰਾਬ ਹੋ ਹੀ ਗਿਆ, ਤੇ ਮੈਂ ਕਿਉਂ ਨਾ ਕੇਸ ਨੂੰ ਹੋਰ ਪਾਸੇ ਲੈ ਜਾਵਾਂ, ਤੇ ਬਾਕੀ ਬਾ- ਬਾਕੀਆਂ ਦੇ ਜਦੋਂ ਹੋਏਗਾ ਤੇ ਉਹ ਕੰਮ ਜਿਹੜਾ ਨਾ ਡਿਵਾਈਡ ਹੋ ਜਾਏਗਾ, ਇੰਜ ਹੋਵੇਗਾ ਤੇ ਮੈਨੂੰ ਇਕੱਲੇ ਨੂੰ ਚੱਟੀ ਪਏਗੀ।
ਹਾਂ, ਬਿਲਕੁਲ ਬਿਲਕੁਲ। ਬਟ ਹਾਂ, ਬਟ ਇਹ ਦੇਖੋ, ਤੁਸੀਂ ਦੇਖੋ, ਪਤਾ ਨਹੀਂ ਅਜ਼ਲੀ ਫਜ਼ਲੀ ਉਹ ਕਦੋਂ ਦਾ ਕਰਨ ਦਿਆ ਸੀ ਇਹ ਕੰਮ, ਠੀਕ ਹੈ।
ਬਿਲਕੁਲ।
ਬਟ ਇਹ ਵੇ ਕਿ ਆਕਾਸ਼ ਪੱਥਾ ਆਕਾਸ਼ ਪੱਥਾ ਨੇ ਇਹਨੂੰ ਸਹੀ ਬੇਨਕਾਬ ਕੀਤਾ ਹੈ।
ਬਿਲਕੁਲ।
ਆਕਾਸ਼ ਪੱਥਾ ਨੇ ਇਹਦੇ ਸਹੀ ਪੋਲ ਖੋਲੇ ਨੇ। ਤੇ ਪਹਿਲੇ ਆਪਾਂ ਵੀਡੀਓ ਵੇਖਦੇ ਹਾਂ, ਫਿਰ ਆਪਾਂ ਕਰਦੇ ਹਾਂ ਤੇ ਗੱਲਬਾਤ। ਤੇ ਵੀਡੀਓ ਦੇ ਨਾਲ ਬਣੇ ਰਹੀਓ, ਪੂਰੀ ਵੇਖਿਓ ਤੇ ਚੈਨਲ ਨੂੰ LIKE, SUBSCRIBE, SHARE ਲਾਜ਼ਮੀ ਕਰਿਆ ਕਰੋ। ਤੇ ਚਲੋ ਪਹਿਲੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ।
ਜੀ ਬਿਲਕੁਲ। ਚਲੋ।
ਚਲੋ ਜੀ।
ਹਰਚਰਨ ਸਿੰਘ ਭੁੱਲਰ ਤੋਂ ਬਾਅਦ ਕੀ Punjab ਦੀਆਂ ਜਿਹੜੀਆਂ ਵੱਡੀਆਂ ਮੱਛੀਆਂ ਨੇ, ਉਹਨਾਂ ਨੂੰ ਹੱਥ ਪੈਣ ਜਾ ਰਿਹਾ ਹੈ? ਕੌਣ ਕੌਣ ਇਹਦੇ ਵਿੱਚ ਸ਼ਾਮਲ ਸੀ?
ਸਾਡੇ ਜਾਣਕਾਰ ਦੱਸਦੇ ਨੇ ਕਿ Punjab ਦੇ ਪੰਦਰਾਂ ਆਈਏਐਸ ਤੇ ਆਈਪੀਐਸ ਅਫਸਰ, ਜਿਨ੍ਹਾਂ ਦੇ ਵਿੱਚ ਦਸ ਆਈਪੀਐਸ ਆਫੀਸਰ, ਪੰਜ ਆਈਏਐਸ ਆਫੀਸਰ, ਜਿਹੜਾ ਮਿਡਲ ਮੈਨ ਆ ਜਿਹਦੇ ਕਰਕੇ ਹਰਚਰਨ ਸਿੰਘ ਭੁੱਲਰ ਸਾਹਿਬ ਹੋਣੀ ਫੜੇ ਗਏ ਨੇ, ਜਿਹੜਾ ਵਿਚੋਲੀਆ ਜਿਹਦੇ ਕੋਲੋਂ ਇੱਕੀ ਲੱਖ ਰੁਪਈਆ ਉਹਦੇ ਘਰੋਂ ਵੀ ਫੜਿਆ, ਉਹਦੇ ਜਿਹੜੇ ਲਿੰਕ ਨੇ ਉਹ Punjab ਦੇ ਦਸ ਆਈਪੀਐਸ ਅਫਸਰ ਤੇ ਪੰਜ ਆਈਏਐਸ ਅਫਸਰ ਨੇ। ਉਹਨਾਂ ਦੇ ਨਾਲ ਵੀ ਜਿਹੜੀ ਉਹਨਾਂ ਦੀ ਰੈਗੂਲਰ ਜਿਹੜੀ ਗੱਲਬਾਤ ਹੁੰਦੀ ਸੀ, ਬਹੁਤ ਸਾਰੀ ਉਹਨਾਂ ਦੇ ਸੀਬੀਆਈ ਨੂੰ ਚੈਟ ਜਿਹੜੀ ਆ ਉਹ ਮਿਲ ਚੁੱਕੀ ਆ। ਕਰਪਸ਼ਨ ਦੇ ਨਾਲ ਨਾਲ ਜਿਹੜਾ ਮਸਲਾ ਵਾ, ਇਹ ਇਨਕਮ ਟੈਕਸ ਚੋਰੀ ਦਾ ਵੀ ਮਸਲਾ। ਇਨਕਮ ਟੈਕਸ ਚੋਰੀ ਦੇ ਮਸਲੇ ਦੇ ਵਿੱਚ ਹੁਣ ਦੇਸ਼ ਦੀ ਸੀਬੀਆਈ ਏਜੰਸੀ ਤੋਂ ਬਾਅਦ ਇਨਕਮ ਟੈਕਸ ਡਿਪਾਰਟਮੈਂਟ ਔਰ ਈਡੀ ਉਹ ਵੀ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਮੁਕੱਦਮਾ ਦਰਜ ਕਰ ਸਕਦੀ ਹੈ।
ਹਰਚਰਨ ਸਿੰਘ ਭੁੱਲਰ ਤੋਂ ਬਾਅਦ ਕੀ Punjab ਦੀਆਂ ਜਿਹੜੀਆਂ ਵੱਡੀਆਂ ਮੱਛੀਆਂ ਨੇ, ਉਹਨਾਂ ਨੂੰ ਹੱਥ ਪੈਣ ਜਾ ਰਿਹਾ ਹੈ? ਕੀ ਤਾਰਾਂ ਅੱਗੇ ਤੱਕ ਜੁੜੀਆਂ ਨੇ? ਕੌਣ ਕੌਣ ਇਹਦੇ ਵਿੱਚ ਸ਼ਾਮਲ ਸੀ? ਇਸ ਮੁੱਦੇ ਤੇ ਗੱਲਬਾਤ ਕਰਾਂਗੇ। ਭੁੱਲਰ ਸਾਹਿਬ, ਕਹਿੰਦੇ ਨੇ ਜੀ ਕਿ ਇਹਦੀ ਜਿਹੜੀ ਕੇਸ ਦੇ ਵਿੱਚ ਸੀਬੀਆਈ ਨੇ ਜਿਹੜਾ ਹੱਥ ਪਾਇਆ, ਇਹਦੀਆਂ ਤਾਰਾਂ ਅੱਗੇ ਤੱਕ ਜੁੜੀਆਂ ਹੋਈਆਂ ਨੇ।
ਬਿਲਕੁਲ ਲਾਜ਼ਮੀ ਤੌਰ ਤੇ ਜੋ ਜਿਸ ਹਿਸਾਬ ਦੇ ਨਾਲ ਸਾਡੇ ਜਾਣਕਾਰ ਦੱਸਦੇ ਨੇ ਕਿ Punjab ਦੇ ਪੰਦਰਾਂ ਆਈਏਐਸ ਤੇ ਆਈਪੀਐਸ ਅਫਸਰ, ਜਿਨ੍ਹਾਂ ਦੇ ਵਿੱਚ ਦਸ ਆਈਪੀਐਸ ਆਫੀਸਰ, ਪੰਜ ਆਈਏਐਸ ਆਫੀਸਰ, ਉਹਨਾਂ ਨੂੰ ਵੀ ਜਿਹੜੇ ਨੇ ਨੋਟਿਸ ਜਾਰੀ ਹੋ ਸਕਦੇ ਨੇ, ਕਿਉਂਕਿ ਜਿਹੜਾ ਮਿਡਲ ਮੈਨ ਆ ਜਿਹਦੇ ਕਰਕੇ ਹਰਚਰਨ ਸਿੰਘ ਭੁੱਲਰ ਸਾਹਿਬ ਹੋਣੀ ਫੜੇ ਗਏ ਨੇ, ਜਿਹੜਾ ਵਿਚੋਲੀਆ ਜਿਹਦੇ ਕੋਲੋਂ ਇੱਕੀ ਲੱਖ ਰੁਪਈਆ ਉਹਦੇ ਘਰੋਂ ਵੀ ਫੜਿਆ, ਉਹਦੇ ਜਿਹੜੇ ਲਿੰਕ ਨੇ ਉਹ Punjab ਦੇ ਦਸ ਆਈਪੀਐਸ ਅਫਸਰ ਤੇ ਪੰਜ ਆਈਏਐਸ ਅਫਸਰ ਨੇ, ਉਹਨਾਂ ਦੇ ਨਾਲ ਵੀ ਜਿਹੜੀ ਉਹਨਾਂ ਦੀ ਰੈਗੂਲਰ ਜਿਹੜੀ ਗੱਲਬਾਤ ਹੁੰਦੀ ਸੀ, ਬਹੁਤ ਸਾਰੀ ਉਹਨਾਂ ਦੇ ਸੀਬੀਆਈ ਨੂੰ ਚੈਟ ਜਿਹੜੀ ਆ ਉਹ ਮਿਲ ਚੁੱਕੀ ਆ ਕਿ ਉਹ ਸ਼ਾਇਦ ਹੋਰ ਹੋਰਨਾਂ ਅਫਸਰਾਂ ਕੋਲ ਵੀ ਜਿਹੜਾ ਵਾ ਉਹ ਜਿਹੜੇ ਨੇ ਡੀਲਾਂ ਕਰਵਾਉਂਦਾ ਸੀ ਜਾਂ ਉਹਨਾਂ ਵਾਸਤੇ ਪੈਸੇ ਇਕੱਠੇ ਕਰਦਾ ਸੀ, ਜਿਵੇਂ ਹਰਚਰਨ ਸਿੰਘ ਭੁੱਲਰ ਵਾਸਤੇ ਪੈਸੇ ਇਕੱਠੇ ਕਰਦਾ ਸੀ। ਸਭ ਤੋਂ ਵੱਡਾ ਮਸਲਾ ਇਹ ਹੈ ਕਿ ਇਹ ਕਰਪਸ਼ਨ ਦੇ ਨਾਲ ਨਾਲ ਜਿਹੜਾ ਮਸਲਾ ਵਾ ਇਹ ਇਨਕਮ ਟੈਕਸ ਚੋਰੀ ਦਾ ਵੀ ਮਸਲਾ ਵਾ। ਇਨਕਮ ਟੈਕਸ ਚੋਰੀ ਦੇ ਮਸਲੇ ਦੇ ਵਿੱਚ ਹੁਣ ਦੇਸ਼ ਦੀ ਸੀਬੀਆਈ ਏਜੰਸੀ ਤੋਂ ਬਾਅਦ ਇਨਕਮ ਟੈਕਸ ਡਿਪਾਰਟਮੈਂਟ ਔਰ ਈਡੀ ਉਹ ਵੀ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਮੁਕੱਦਮਾ ਦਰਜ ਕਰ ਸਕਦੀ ਹੈ ਤੇ ਫਿਰ ਉਹ ਵੱਖਰੀ ਇੱਕ ਐਕਸਰਸਾਈਜ਼ ਸ਼ੁਰੂ ਹੋਏਗੀ। ਹੁਣ ਇਨਕਮ ਟੈਕਸ ਈਡੀ ਕਿਉਂਕਿ ਇੱਕ ਟੈਕਸ ਚੋਰੀ ਦਾ ਮਸਲਾ, ਜਿਹੜਾ ਸਕ੍ਰੈਪ ਡੀਲਰ ਹੈ Punjab ਦੇ ਵਿੱਚ, ਉਹ ਕੀ ਹੈ ਕਿ ਉਹਦੇ ਦੇ ਵਿੱਚ ਜਿਹੜਾ ਵਾ ਸਿੱਧੀ ਇਨਵੋਲਵਮੈਂਟ ਹੁੰਦੀ ਹੈ ਕਿ ਕਿੰਨਾ ਮਾਲ ਢੋਇਆ ਜਾ ਰਿਹਾ, ਕੀ ਕੁਝ ਆ, ਕਿੰਨਾ ਟੈਕਸ ਆ, ਕਿ ਇਹ ਸਾਰੀ ਜਿਹੜੀ ਆ ਉਹ ਖਰਚੇ ਜਿਹੜੇ ਬਚਦੇ ਨੇ। ਇਹਦੇ ਇੱਕ ਮੁਕੱਦਮਾ ਦਰਜ ਕਰਤਾ ਤੇ ਇੱਥੇ ਪੰਜ ਲੱਖ ਰੁਪਈਆ, ਅੱਠ ਲੱਖ ਰੁਪਈਏ ਦੀਆਂ ਗੱਲਾਂ ਹੋਣ ਲੱਗ ਪਈਆਂ ਨੇ, ਪਰ ਇਹ ਮਾਮਲਾ ਬਹੁਤ ਹੀ ਸੀਰੀਅਸ ਆ। ਹੁਣ ਸਭ ਤੋਂ ਵੱਡੀ ਸਵਾਲ ਇਸ ਮਸਲੇ ਦੇ ਵਿੱਚ ਇਹ ਆ ਗਿਆ ਕਿ ਉਹ ਆਈਪੀਐਸ ਆਈਏਐਸ ਆਫੀਸਰ ਕੌਣ ਹੈ ਔਰ ਹੋ ਸਕਦਾ ਹੈ ਕਿ ਹਰਚਰਨ ਸਿੰਘ ਭੁੱਲਰ ਨੂੰ ਲਵਾਉਣ ਵਾਲੇ ਕੌਣ ਲੋਕ ਨੇ। ਦੇਖੋ, ਇਹ ਪਹਿਲਾਂ ਪਟਿਆਲਾ DIG ਰੇਂਜ ਰਹੇ ਨੇ, ਉਹ ਵੀ ਬਹੁਤ ਮਹੱਤਵਪੂਰਨ ਰੇਂਜ ਆ। ਫਿਰ ਇਹ ਮੋਹਾਲੀ ਰੇਂਜ ਰਹੇ ਨੇ ਤੇ ਮੋਹਾਲੀ ਦੇ ਵਿੱਚ ਬਹੁਤ ਵੱਡੀ ਰੋਪੜ ਰੇਂਜ ਦੇ ਵਿੱਚ ਮੋਹਾਲੀ ਜ਼ਿਲ੍ਹਾ ਦਾ, ਇਹ ਜਿਹੜੇ ਨੇ ਇਹ ਬਹੁਤ ਵੱਡੇ ਜ਼ਿਲ੍ਹੇ ਨੇ ਜਿੱਥੇ ਜਿਹੜੇ ਨੇ ਦੋ ਨੰਬਰ ਦੇ ਧੰਦੇ ਵੀ ਬਹੁਤ ਹੁੰਦੇ ਨੇ ਤੇ ਜਿਹੜੇ ਕਰਪਟ ਅਫਸਰ ਹੁੰਦੇ ਨੇ ਉਹਨਾਂ ਨੂੰ ਦੋ ਨੰਬਰ ਦਾ ਪੈਸਾ ਵੀ ਬਹੁਤ ਆਉਂਦਾ ਗਾ। ਹੁਣ ਤੇ ਮੋਹਾਲੀ ਦੇ ਵਿੱਚ ਐਸਐਸਪੀ ਛੱਡੋ, ਐਸਐਚਓ ਲੱਗਣਾ ਹੋਊਗਾ ਤੇ ਤੁਹਾਨੂੰ ਪਤਾ ਨਹੀਂ ਕਿਹਦੇ ਕਿਹਦੇ ਗੋਡੇ ਘੁੱਟਣੇ ਪੈਂਦੇ ਹੈਗੇ ਨੇ, ਤੇ ਐਸਐਸਪੀ ਲੱਗਣ ਵਾਸਤੇ ਪਤਾ ਨਹੀਂ ਕੀ ਕੁਝ ਕਰਨਾ ਪੈਂਦਾ ਹੋਊਗਾ ਨਾ। ਇਹ ਜ਼ਿਲ੍ਹੇ ਬਹੁਤ ਹੀ ਵੱਡੇ ਜ਼ਿਲ੍ਹੇ ਹੈਗੇ ਨੇ ਜਿੱਥੇ ਲੁਧਿਆਣੇ ਵਰਗੇ ਸ਼ਹਿਰ ਦੇ ਬਰਾਬਰ ਮੋਹਾਲੀ ਜ਼ਿਲ੍ਹੇ ਪਹੁੰਚ ਚੁੱਕੇ ਹੈਗੇ ਨੇ। ਹੁਣ ਇਹ ਸਾਰੀ ਇੱਕ ਜਾਂਚ ਦਾ ਵਿਸ਼ਾ ਵਾ। ਕਈ ਤੇ ਜਿਹੜੇ ਪੋਲੀਟੀਸ਼ਨ ਨੇ Punjab ਦੇ ਜਾਂ ਕਈ ਜਿਹੜੇ ਬੜੇ ਕੋਈ ਸੈਕਟਰੀ ਆ, ਕੋਈ ਓ ਐਸ ਡੀ ਆ ਨਾ, ਕਈ ਤੇ ਹੁਣ ਜਿਹੜੇ ਨੇ ਉਹ ਚੰਡੀਗੜ੍ਹ ਰਾਤ ਨਹੀਂ ਕੱਟ ਰਹੇ ਹੈਗੇ, ਕਈ ਤੇ ਉੱਠ ਉੱਠ ਕੇ ਕਿਤੇ ਪਤਾ ਨਹੀਂ ਸਾਡੇ ਘਰ ਨਾ ਆ ਜਾਏ, ਕਿਉਂਕਿ ਚੰਡੀਗੜ੍ਹ ਪੁਲ ਜਿਹੜਾ ਵਾ ਸੈਂਟਰ ਦੇ ਅਧੀਨ ਆ ਤੇ ਸੀਬੀਆਈ ਕਿਸੇ ਵੇਲੇ ਵੀ ਕਿਹਦੇ ਘਰ ਮਰਜ਼ੀ ਜਾ ਸਕਦੀ ਆ। ਕਈ ਤੇ ਇੱਥੇ ਰਾਤੋਂ ਹੀ ਭੱਜ ਗਏ ਸੀ ਜਦੋਂ ਪਤਾ ਲੱਗਿਆ ਹਰਚਰਨ ਸਿੰਘ ਭੁੱਲਰ ਭੱਜ ਫੜੇ ਗਏ ਨੇ, ਤੇ ਕਈ ਫਿਰ Punjab ਦੇ ਵਿੱਚ ਜਾ ਕੇ ਚਲੇ ਗਏ ਕਿ ਚਲੋ ਘੱਟੋ ਘੱਟ ਉੱਥੇ ਤੇ ਜਿਹੜੀ ਆ ਸੀਬੀਆਈ ਫੜਨ ਨਹੀਂ ਆਊਗੀ।
ਹੁਣ ਇਹ ਜਿਹੜਾ ਮਸਲਾ ਸਭ ਤੋਂ ਵੱਡਾ ਕਿ ਇਹਦੇ ਖਾਸ ਕੌਣ ਸੀ, ਕਿੰਨਾ ਨੇ ਲਗਵਾਇਆ ਸੀ, ਉਹ ਸਾਰਾ ਹੁਣ ਜਿਹੜਾ ਰਿਕਾਰਡ ਆ ਵਾ ਉਹ ਸੀਬੀਆਈ ਕੋਲ ਆ, ਤੇ ਸੀਬੀਆਈ ਵਨ ਬਾਏ ਵਨ ਕਰਕੇ ਜਿਹੜਾ ਵਾ ਉਹ ਜਿਹੜਾ ਵਾ ਉਹ ਇਹਨਾਂ ਨੂੰ ਬੁਲਾ ਲਏ ਬੁਲਾਏਗੀ। ਔਰ ਸਾਡੇ ਜਾਣਕਾਰ ਇਹ ਵੀ ਦੱਸਦੇ ਨੇ ਕਿ ਕਿਉਂਕਿ ਰੋਪੜ ਰੇਂਜ ਦੇ ਵਿੱਚ ਤਿੰਨ ਪੁਲਿਸ ਜ਼ਿਲ੍ਹੇ ਆਉਂਦੇ ਨੇ, ਰੋਪੜ, ਮੋਹਾਲੀ ਤੇ ਫਤਿਹਗੜ੍ਹ ਸਾਹਿਬ। ਇਹਨਾਂ ਰੇਂਜ ਦੇ ਸੱਤ ਕੇ ਅੱਠ ਡੀਐਸਪੀ ਵੀ ਜਿਹੜੇ ਨੇ ਉਹ ਵਿਜੀਲੈਂਸ ਨੇ ਤਲਬ ਕਰ ਲਏ ਨੇ। ਉਹ ਵੀ ਜਿਹੜੇ ਨੇ ਉਹਨਾਂ ਚ ਹੋ ਸਕਦਾ ਇੱਕ ਅੱਧਾ ਵਾਅਦਾ ਮਾਫ ਗਵਾਹ ਵੀ ਬਣ ਜੇ, ਪਰ ਕਈ ਦੱਸਦੇ ਨੇ ਕਿ ਪੁਲਿਸ ਵਾਲੇ ਵੀ ਸਿਪਾਹੀ, ਚਾਹੇ ਕੋਈ ਕਾਂਸਟੇਬਲ ਆ ਚਾਹੇ ਕੋਈ ਲੇਡੀ ਕਾਂਸਟੇਬਲ ਆ, ਅਪ ਟੂ ਐਸਐਸਪੀ ਜਾਂ ਐਸਪੀ ਲੈਵਲ ਦੇ ਵੀ ਜਿਹੜੇ ਨੇ ਮੁਲਾਜ਼ਮ ਜਾਂ ਅਧਿਕਾਰੀ ਸਾਰੇ ਕਰਪਟ ਨਹੀਂ ਹੁੰਦੇ, ਪਰ ਕਈ ਕਰੈਕਟਰ ਦੇ ਤੇ ਜ਼ਮੀਰ ਦੇ ਬੜੇ ਪੱਕੇ ਹੁੰਦੇ ਨੇ, ਉਹ ਵੀ ਪਰੇਸ਼ਾਨ ਸੀ। ਇਸ ਕਰਕੇ ਉਹ ਵੀ ਜਿਹੜੇ ਨੇ ਉਹਨਾਂ ਚੋਂ ਕਹਿੰਦੇ ਕਿ ਛੇ ਸੱਤ ਜਿਹੜੇ ਡੀਐਸਪੀ ਉਹ ਵੀ ਸੀਬੀਆਈ ਨੇ ਬੁਲਾ ਲਏ ਹੈਗੇ ਨੇ, ਉਹ ਆਪਣੇ ਬਿਆਨ ਦੇਣਗੇ। ਹੁਣ ਇਹ ਕਾਫੀ ਜਿਹੜਾ ਲੰਮਾ ਮਸਲਾ ਵਾ ਹਰਚਰਨ ਸਿੰਘ ਭੁੱਲਰ ਹੋਣਾ ਦੇ ਤੇ ਜਿਹੜਾ ਵਾ ਇਹ ਛੇਤੀ ਨਜਿੱਠਣ ਨਿਪਟਣ ਵਾਲਾ ਨਹੀਂ ਆ। ਔਰ ਜਿਹੜੇ ਹੁਣ ਅਗਲੇ ਪੰਦਰਾਂ ਆਫੀਸਰ ਨੇ ਆਈਏਐਸ ਆਈਪੀਐਸ ਅਫਸਰ, ਉਹਨਾਂ ਦੀ ਵੀ ਵਨ ਬਾਏ ਵਨ ਜਿਹੜੀ ਵਾਰੀ ਆ ਜੂ, ਕਿਉਂਕਿ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਕੋਰਟ ਦੇ ਵਿੱਚ ਹਰਚਰਨ ਸਿੰਘ ਭੁੱਲਰ ਔਰ ਜਿਹੜਾ ਦਲਾਲ ਸੀ ਉਹਨਾਂ ਨੂੰ ਚੌਦਾਂ ਦਿਨ ਵਾਸਤੇ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ, ਤੇ ਦਲਾਲ ਦੇ ਮੋਬਾਈਲ ਚੋਂ ਹੀ ਬਹੁਤ ਸਾਰੇ ਜਿਹੜੇ ਚਿਹਰੇ ਨੇ ਉਹ ਬੇਨਕਾਬ ਹੋ ਰਹੇ ਨੇ।
ਗੱਲਾਂ ਬੜੀਆਂ ਬਾਹਰ ਨਿਕਲ ਕੇ ਆ ਰਹੀਆਂ ਨੇ। ਕਹਿੰਦੇ ਜਿਹੜਾ ਜਿਹੜਾ ਦਲਾਲ ਦੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਸੰਬੰਧ ਸਿਰਫ DIG ਨਾਲ ਨਾ ਜੋੜੇ ਜਾਣ, ਇਹਦੇ ਸੰਬੰਧ Punjab ਦੇ ਹੋਰ ਵੱਡੇ ਅਫਸਰਾਂ ਜਾਂ ਪੋਲੀਟੀਸ਼ੀਅਨਾਂ ਨਾਲ ਵੀ ਹੋ ਸਕਦੇ ਨੇ।
ਲਾਜ਼ਮੀ ਤੌਰ ਤੇ ਮੈਂ ਕਹਿ ਰਿਹਾ ਕਿ DIG ਇੱਕ ਛੋਟੀ ਪੋਸਟ ਨਹੀਂ ਹੁੰਦੀ, DIG ਬਹੁਤ ਵੱਡੀ ਪੋਸਟ ਆ ਹੁੰਦੀ ਹੈ ਨਾ। ਹੁਣ DIG ਨਾਲ ਹੋ ਸਕਦਾ ਕਿ ਇਹਦੇ ਜਿਹੜਾ ਦਲਾਲ ਵਾ ਕਿੰਨੇ ਆਈਏਐਸ ਅਫਸਰ, ਮੈਂ ਜਿਵੇਂ ਜੇ ਪੰਜ ਆਈਏਐਸ ਅਫਸਰ ਮੋਟੇ ਨੇ, ਉਹਦੇ ਚ ਮਤਲਬ ਚੀਫ ਸੈਕਟਰੀ ਲੈਵਲ ਦੇ ਜਿਹੜੇ ਨੇ ਅਫਸਰ, ਉਹਨਾਂ ਦੇ ਨਾਲ ਉਹ ਸਿੱਧੀ ਗੱਲ ਗੱਲਬਾਤ ਸੀ, ਉਹ ਰੈਗੂਲਰ ਲੋਕਾਂ ਨੂੰ ਫੋਨ ਕਰਦਾ ਰਹਿੰਦਾ ਸੀ। ਹੁਣ ਰੈਗੂਲਰ ਆ, ਕੋਈ ਆਮ ਬੰਦਾ ਜੇ ਕਿਸੇ Punjab ਦੇ ਅਫਸਰ ਨੂੰ ਫੋਨ ਕਰ ਲੇ, ਮੀਡੀਆ ਨੇ ਕਿਸੇ ਚੀਫ ਸੈਕਟਰੀ ਰੈਂਕ ਦੇ ਅਧਿਕਾਰੀ ਦੇ ਨਾਲ ਜਾਂ ਐਸਐਸਪੀ, DIG ਜਾਂ ਏਡੀਜੀਪੀ, ਡੀਜੀਪੀ ਲੈਵਲ ਦੇ ਅਧਿਕਾਰੀਆਂ ਨਾਲ ਗੱਲ ਕਰਨੀ ਹੈ, ਮੀਡੀਆ ਨੂੰ ਨਹੀਂ ਫੋਨ ਚੱਕਦੇ, ਪਰ ਇਹ ਜਿਹੜੇ ਦਲਾਲ ਦੇ ਨਾ ਉਹ ਬੰਦੇ ਫੋਨ ਚੱਕਦੇ ਸੀ। ਹੁਣ ਦਲਾਲ ਪੈਸੇ ਇਕੱਠੇ ਕਰਦਾ ਹੋਊਗਾ ਜਾਂ ਉਹਨਾਂ ਵਾਸਤੇ ਪੈਸੇ ਇਕੱਠੇ ਕਰਕੇ, ਹੁਣ ਤੇ ਵੈਸੇ ਵੀ ਦੀਵਾਲੀ ਦਾ ਸੀਜ਼ਨ ਆ ਤੇ ਅਫਸਰਾਂ ਦੀ ਦੀਵਾਲੀ ਤੇ ਲੋਕਾਂ ਦਾ ਦਿਵਾਲਾ ਨਿਕਲ ਜਾਂਦਾ, ਇਹਨਾਂ ਦੀ ਦੀਵਾਲੀ ਵਧੀਆ ਹੁੰਦੀ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਾਫੀ ਹੁਣ ਇਹ ਜਾਂਚ ਦਾ ਵਿਸ਼ਾ ਵਾ। ਹੁਣ ਜਿਹੜੀ ਹੈ ਸੀਬੀਆਈ, ਕਿਉਂਕਿ ਚੌਦਾਂ ਦਿਨ ਦਾ ਜੁਡੀਸ਼ੀਅਲ ਰਿਮਾਂਡ ਆ, ਉਹਦੇ ਚ ਹੋਰ ਵੀ ਉਹ ਤਫਤੀਸ਼ ਕਰੂਗੀ, ਪਤਾ ਲੱਗ ਜਾਊਗਾ ਕਿ ਕਿਹੜੇ ਕਿਹੜੇ ਅਫਸਰ ਦਾ ਜਿਹੜਾ ਵਾ ਉਹ ਨਾਮ ਬੋਲਦਾ।
ਸੀਬੀਆਈ ਨੇ ਰਿਮਾਂਡ ਦੀ ਗੱਲ ਕਿਉਂ ਨਹੀਂ ਕੀਤੀ? ਉਹਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜ ਦਿੱਤਾ। ਸੀਬੀਆਈ ਨੇ ਹਜੇ ਹੋਰ ਵੀ ਇਨਵੈਸਟੀਗੇਸ਼ਨ ਕਰਨੀ ਸੀਗੀ ਜਾਂ ਹੋਰ ਵੀ ਖੁਲਾਸੇ ਕਰਨੇ ਹੋਣਗੇ। ਤਫਤੀਸ਼ ਦਾ ਕੀ ਹੈ, ਮਕਸਦ ਕੀ ਹੈਗਾ, ਇਸ ਇਹ ਤਫਤੀਸ਼ ਕਿਵੇਂ ਹੋਏਗੀ?
ਦੇਖੋ, ਅੱਜ ਜਿਹੜਾ ਸੀਬੀਆਈ ਨੇ, ਕਿਉਂਕਿ ਬੀਤੇ ਦਿਨ ਹਰਚੰਦ ਸਿੰਘ ਭੁੱਲਰ ਜਿਹੜਾ ਦਲਾਲ ਆ ਕ੍ਰਿਸ਼ਨਾਨੂ ਕਰਕੇ ਕੋਈ ਨਾ ਉਹਨੂੰ ਕ੍ਰਿਸ਼ਾਨੂ ਉਹਨੂੰ ਫੜਿਆ ਹੈਗਾ ਵਾ, ਉਹਨਾਂ ਨੇ ਕੋਰਟ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਸੀਬੀਆਈ ਨੇ ਉਹਨਾਂ ਨੂੰ ਪਤਾ ਕਿ ਅਸੀਂ ਜਿੱਥੇ ਮਰਜ਼ੀ ਜਾ ਕੇ ਜਿਹੜੀ ਆ ਪੁੱਛਗਿੱਛ ਕਰ ਸਕਦੇ ਹਾਂ।
ਜੀ।
ਇਸ ਕਰਕੇ ਚੌਦਾਂ ਦਿਨ ਦਾ ਭਾਵੇਂ ਉਹ ਪੰਜ ਦਿਨ ਦਾ ਸੀਬੀਆਈ ਕੋਰਟ ਹਾਸਲ ਰਿਮਾਂਡ ਹਾਸਲ ਕਰ ਦਿੰਦੀ, ਭਾਵੇਂ ਤਿੰਨ ਦਾ ਭਾਵੇਂ ਦੋ ਦਿਨ, ਦਾ ਕਰ ਲੈਂਦੀ, ਪਰ ਹੁਣ ਕਿਉਂਕਿ ਜਿਹੜਾ ਦੇਸ਼ ਦੇ ਅੰਦਰ ਨਵਾਂ ਕਾਨੂੰਨ ਬਣ ਗਿਆ ਨਾ ਬੀ ਐਨ ਐਸ, ਭਾਰਤੀ ਨਿਆਂ ਸੰਹਿਤਾ, ਭਾਰਤੀ ਨਿਆਂ ਸੰਹਿਤਾ ਦੇ ਵਿੱਚ ਸੀ ਬੀ ਆਈ ਕੋਲ, ਪੁਲਿਸ ਕੋਲ ਬਹੁਤ ਪਾਵਰਾਂ ਆ ਗਈਆਂ ਨੇ, ਠੀਕ ਹੈ। ਉਹ ਪੁਲਿਸ ਜਾਂ ਸੀ ਬੀ ਆਈ ਜਾਂ ਈ ਡੀ ਕੋਲ ਪਾਵਰ ਇਹ ਹੈ ਕਿ ਉਹ ਬੰਦਾ ਜੇਲ੍ਹ ਦੇ ਵਿੱਚ ਵੀ ਜਾ ਕੇ ਜਿਹੜਾ ਵਾ ਉਹ ਪੁੱਛਗਿੱਛ ਕਰ ਸਕਦਾ, ਜਾਂ ਜੇਲ੍ਹ ਚੋਂ ਬਾਹਰ ਕੱਢ ਕੇ ਵੀ ਉਹ ਬੰਦਾ ਪੁੱਛਗਿੱਛ ਕਰ ਸਕਦਾ ਹੈਗਾ। ਹੁਣ ਸੀ ਬੀ ਆਈ ਨੂੰ ਪਤਾ ਸੀ ਕਿ ਜੇ ਅਸੀਂ ਪੁੱਛਗਿੱਛ ਕਰਦੇ ਹਾਂ ਇੱਥੇ ਸੈਕਟਰ ਤੀਹ ਦੇ ਵਿੱਚ ਲਿਆ ਕੇ ਤੇ ਮੀਡੀਆ ਦਾ ਮੇਲਾ ਲੱਗਾ ਰਹਿਣਾ ਸੀ। ਸੀ ਬੀ ਆਈ ਦਾ ਇੰਸਪੈਕਟਰ ਜਾਂ ਡੀ ਐਸ ਪੀ ਜਾਊਗਾ ਜੇਲ੍ਹ ਦੇ ਵਿੱਚ ਜਾ ਕੇ ਪੁੱਛਗਿੱਛ ਕਰੂਗਾ, ਜਾਂ ਹਨੇਰੇ ਸਵੇਰੇ ਜਾਣਗੇ ਤੇ ਪੁੱਛਗਿੱਛ ਕਰਕੇ ਫਿਰ ਛੱਡ ਦੇਣਗੇ। ਹੁਣ ਕਾਨੂੰਨ ਮੁਤਾਬਕ ਜ਼ਰੂਰੀ ਨਹੀਂ ਹੈ ਕਿ ਪੁਲਿਸ ਰਿਮਾਂਡ ਹੀ ਹਾਸਲ ਕੀਤਾ ਜਾਵੇ, ਤੁਸੀਂ ਜੁਡੀਸ਼ੀਅਲ ਰਿਮਾਂਡ ਤੇ ਵੀ ਜਿਹੜਾ ਵਾ ਕੋਈ ਜਿਹੜਾ ਮੁਲਜ਼ਮ ਆ ਉਹਦੀ ਪੁੱਛਗਿੱਛ ਕਰ ਸਕਦੇ। ਜਿਵੇਂ ਇਸ ਕਰਕੇ ਸੀਬੀਆਈ ਨੇ ਕੋਈ ਆਬਜੈਕਟ ਨਹੀਂ ਕੀਤਾ ਹੈਗਾ, ਉਹਨਾਂ ਨੂੰ ਪਤਾ ਹੀ ਕਿ ਸਾਨੂੰ ਰਿਮਾਂਡ ਮਿਲੇ ਜਾਂ ਨਾ ਮਿਲੇ, ਪਰ ਜਿਹੜਾ ਨਵਾਂ ਕਾਨੂੰਨ ਆ ਬੀ ਐਨ ਐਸ, ਅਸੀਂ ਜੇਲ੍ਹ ਦੇ ਵਿੱਚ ਜਾ ਕੇ ਵੀ ਜਿਹੜਾ ਵਾ ਉਹ ਪੁੱਛਗਿੱਛ ਕਰਕੇ ਉਹ ਅਸੀਂ ਡਿਟੇਲ ਹੋਰ ਇਕੱਠੀ ਕਰ ਸਕਦੇ ਵੀ ਡਾਕੂਮੈਂਟ। ਹੁਣ ਅੱਜ ਸੀਬੀਆਈ ਨੇ ਡਿਸਟ੍ਰਿਕਟ ਕੋਰਟ ਜਿਹੜੀ ਸੀਬੀਆਈ ਦੀ ਅਦਾਲਤ ਆ ਉਹਦੇ 'ਚ ਚੁਰਾਸੀ ਜਿਹੜੇ ਨੇ ਤੱਥ ਪੇਸ਼ ਕੀਤੇ ਨੇ, ਚੁਰਾਸੀ ਪੁਆਇੰਟ ਦੇ, ਜਿਹਦੇ 'ਚ ਸ਼੍ਰੀਰਾਮ ਪਿੰਡ ਆ ਜਿੱਥੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿੱਲੇ ਨੇ, ਫਿਰ ਬੌਂਦਲੀ ਆ, ਫਿਰ ਮਾਛੀ ਵਾਲੇ ਲਾਗੇ ਨੇ, ਫਿਰ ਸਮਰਾਲਾ ਲਾਗੇ ਨੇ, ਫਿਰ ਉੱਥੇ ਸਾਧਨ ਖੜੇ ਨੇ। ਅੱਜ ਜਿੱਥੇ ਜਿਵੇਂ ਸਾਢੇ ਸੱਤ ਕਰੋੜ ਰੁਪਈਆ ਉੱਥੋਂ ਚਾਲੀ ਸੈਕਟਰ ਚੋਂ ਮਿਲਿਆ, ਢਾਈ ਕਿਲੋ ਸੋਨਾ, ਲੋਕਾਂ ਕੋਲ ਦੋ ਗ੍ਰਾਮ ਦੀ ਅੱਜ ਨਾ ਮੁੰਦਰੀ ਨਹੀਂ ਬਣਦੀ ਹੈਗੀ, ਇੱਕ ਲੱਖ ਉਨਤਾਲੀ ਹਜ਼ਾਰ ਨੂੰ ਸੋਨਾ ਪਹੁੰਚ ਗਿਆ ਹੈਗਾ ਤੋਲਾ, ਤੇ ਇਹ ਕੋਲ ਢਾਈ ਕਿਲੋ।
ਜੀ, ਹੂੰ
ਫਿਰ ਸ਼ਰਾਬ ਦੀਆਂ ਬੋਤਲਾਂ, ਛੱਬੀ ਲਗਜ਼ਰੀ ਘੜੀਆਂ ਜਿਹੜੀਆਂ ਰਾਡੋ ਤੇ ਰੋਲੈਕਸ ਜਿਹੜੀਆਂ ਪੰਜ ਲੱਖ ਤੋਂ ਲੈ ਕੇ ਵੀਹ ਵੀਹ ਲੱਖ ਤੱਕ ਹਨ। ਫਿਰ ਹੋਰ ਚਾਰ ਹਥਿਆਰ ਮਿਲੇ ਨੇ ਤੇ ਜਿਹੜੇ ਨੇ ਸੌ ਜਿਹੜੇ ਜਿੰਦਾ ਕਾਰਤੂਸ ਮਿਲੇ ਇਹਦੇ ਤੇ, ਪੰਜਾਹ ਪ੍ਰਾਪਰਟੀਆਂ ਦੇ ਦਸਤਾਵੇਜ਼ ਮਿਲੇ ਨੇ, ਕਿਤੇ ਮੁਖਤਾਰਨਾਮੇ ਨੇ, ਕਿਤੇ ਜਿਹੜੇ ਰਜਿਸਟਰੀ ਹੈ। ਫਿਰ ਸੀਬੀਆਈ ਨੇ ਸਮਰਾਲੇ ਫਾਰਮ ਹਾਊਸ ਤੇ ਵੀ ਛਾਪਾ ਮਾਰਿਆ, ਉੱਥੋਂ ਵੀ ਛੇ ਲੱਖ ਰੁਪਈਆ ਜਿਹੜਾ ਵਾ ਉਹ ਮਿਲਿਆ, ਤੇ ਨਾਲ ਦੀ ਨਾਲ ਛੇ ਲੱਖ ਤੋਂ ਇਲਾਵਾ ਇੱਕ ਸੌ ਅੱਸੀ ਸ਼ਰਾਬ ਦੀਆਂ ਬੋਤਲਾਂ ਤੇ ਹੋਰ ਵੀ ਜਿਹੜਾ ਵਾ ਉੱਥੋਂ ਜਿਹੜਾ ਵਾ ਸੀਬੀਆਈ ਨੂੰ ਬਥੇਰਾ ਸਮਾਨ ਮਿਲਿਆ ਹੈਗਾ। ਔਰ ਨਾਲ ਦੀ ਨਾਲ ਇਹ ਦੋ ਤਿੰਨ ਪ੍ਰਾਈਵੇਟ ਬੈਂਕਾਂ ਨੇ ਜਿਹਦੇ 'ਚ ਇਹਦੇ ਖਾਤੇ ਨੇ, ਬੈਂਕ ਖਾਤੇ ਬੈਂਕ ਖਾਤੇ ਵੀ ਪਤਾ ਲੱਗਿਆ ਕਿਹੜੀ ਕਿਹੜੀ ਬੈਂਕ 'ਚ ਇਹਦੇ ਖਾਤੇ ਨੇ। ਇੱਕ ਤੇ ਚਲੋ ਜਿਹਦੇ 'ਚ ਸੈਲਰੀ ਆਉਂਦੀ ਹੋਊਗੀ ਸੌ ਪੌਣੇ ਕਿ ਦੋ ਲੱਖ, ਦੂਜੇ ਹੋਰ ਕਿਹੜੇ ਖਾਤੇ ਨੇ ਉਹ ਵੀ ਸੀਬੀਆਈ ਦੇ ਹੱਥ ਲੱਗੇ। ਫਿਰ ਕਿਹੜੇ ਕਿਹੜੇ ਬੈਂਕ ਦੇ ਵਿੱਚ ਇਹਨੇ ਲੋਕਰ ਲੈ ਕੇ ਰੱਖੇ ਹੈਗੇ ਉਹ ਵੀ ਸੀਬੀਆਈ ਨੂੰ ਪਤਾ ਲੱਗੇ। ਮਤਲਬ ਅਗਲੇ ਇੱਕ ਦੋ ਦਿਨ 'ਚ ਜੇਲ੍ਹ 'ਚ ਲਿਆ ਕੇ ਇਹਦੇ ਜਿਹੜੇ ਸਾਹਮਣੇ ਜਿਹੜੇ ਨੇ ਇਹ ਜਿਹੜੇ ਨੇ ਲੋਕਰ ਜਿਹੜੇ ਨੇ ਉਹ ਖੋਲੇ ਜਾਣਗੇ।
ਪਰ ਜਿਹੜੇ ਗੱਲ ਹੋ ਰਹੀ ਹੈ, ਲੋਕਰਾਂ ਦੀ ਗੱਲ ਹੋ ਰਹੀ ਹੈ, ਹੋਰ ਹੋਰ ਜਿਹੜੀ ਗੱਲ ਹੋ ਸਕਦੀ ਵੀ ਹੋਰ ਕੀ ਕੀ ਉਹਨਾਂ ਕੋਲ ਹੋ ਸਕਦਾ ਹੈਗਾ, ਇਹਦੀ ਤਫਤੀਸ਼ ਸੀਬੀਆਈ ਨੇ ਸ਼ੁਰੂ ਕਰ ਦਿੱਤੀ ਹੈ, ਅਜੇ ਕਰਨੀ ਹੈ?
ਨਹੀਂ, ਸਾਰੀ ਕਰ ਦਿੱਤੀ ਹੈ ਉਹ, ਕਿਉਂਕਿ ਪਿਛਲੇ ਮਹੀਨੇ ਦੇ ਟਰੈਪ ਤੇ ਲੱਗੇ ਇਹਨੂੰ ਟਪਾਇਆ ਸੀ ਨਾ। ਉਹਨੂੰ ਪਤਾ ਹੈ ਕਿ ਜਦੋਂ ਸੀਬੀਆਈ ਨੇ ਉਦੋਂ ਜਦੋਂ ਮੁਰਗੀ ਫਸ ਗਈ, ਜਦੋਂ ਤੋਤਾ ਪਿੰਜਰੇ ਦੇ ਵਿੱਚ ਫਸ ਗਿਆ, ਉਸ ਤੋਂ ਪਹਿਲਾਂ ਉਹਨੇ ਸਾਰੇ ਡਾਕੂਮੈਂਟ ਤਿਆਰ ਕਰ ਲਏ ਸੀ, ਪਤਾ ਲੱਗ ਗਿਆ ਸੀ ਕਿਹੜੇ ਕਿਹੜੇ ਪ੍ਰਾਪਰਟੀ ਆ। ਲੋਕੀ ਤਾਂ ਕਹਿੰਦੇ ਕਿ ਮਾਛੀ ਵਾਲੇ ਲਾਗੇ ਬਹੁਤ ਵੱਡੇ ਕਿੱਲਿਆਂ ਦੇ ਵਿੱਚ ਫਾਰਮ ਹਾਊਸ ਆ, ਉਹ ਵੀ ਪਤਾ ਲੱਗ ਜੂਗਾ। ਕਈ ਕਹਿੰਦੇ ਕਿ ਸ਼ਾਇਦ ਅਨੰਦਪੁਰ ਸਾਹਿਬ ਜ਼ਮੀਨ ਸੀ, ਉਹ ਜ਼ਮੀਨ ਵੇਚ ਕੇ ਮਾਛੀ ਵਾਲੇ ਉਹਨਾਂ ਦਿਨਾਂ ਵਿੱਚ ਸਸਤੀ ਹੋ ਗਈ, ਉੱਥੇ ਲਈ। ਉਹ ਸਾਰੇ ਇਹਨਾਂ ਨੂੰ ਦਸਤਾਵੇਜ਼ ਜਿਹੜੇ ਨੇ ਪੇਸ਼ ਕਰਨੇ ਪੈਣੇ। ਅੱਜ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਮੈਡੀਕਲ ਕਰਾਉਣ ਤੋਂ ਬਾਅਦ, ਤੇ ਮੀਡੀਆ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਹੋਈ ਹਰਚੰਦ ਸਿੰਘ ਭੁੱਲਰ ਸਾਹਿਬ ਹੋਣਾ ਦੀ, ਉਹ ਕਹਿੰਦੇ ਕਿ ਵਕੀਲ ਸਭ ਕੁਝ ਦੱਸਣਗੇ ਨਾ, ਵੀ ਉਹ ਕਹਿਣ ਦਾ ਮਤਲਬ ਵਕੀਲ ਵੀ ਕਹਿੰਦੇ ਕਿ ਉਹਨਾਂ ਕੋਲ ਸਾਰੇ ਸਬੂਤ ਨੇ, ਪਰ ਘਰੋਂ ਇੰਨੀ ਪੈਸੇ ਨਗਦ ਮਿਲਣੇ ਸਾਢੇ ਸੱਤ ਕਰੋੜ ਰੁਪਈਆ। ਆਮ ਬੰਦਾ ਵੀ ਜੇ ਕੋਈ ਡੀਜੀਪੀ ਲੈਵਲ ਦਾ ਚੀਫ ਸੈਕਟਰੀ ਦਾ, ਉਹ ਲੋੜ ਪੈਣ ਤੇ ਘਰ ਦੇ ਵਿੱਚ ਬੰਦਾ ਪੰਜ ਸੱਤ ਲੱਖ ਰੁਪਈਆ ਰੱਖ ਲੈਂਦਾ ਕਿ ਲੋੜ ਪੈਣ ਤੇ ਹਨੇਰੇ ਸਵੇਰੇ ਖਰਚਿਆ ਜਾ ਸਕਦਾ, ਪਰ ਇੱਕ ਇੰਨਾ ਵੀ ਨਹੀਂ ਕੋਈ ਸਾਢੇ ਸੱਤ ਕਰੋੜ ਰੁਪਈਆ ਘਰ ਰੱਖਿਆ ਹੋਵੇ। ਹਲੇ ਹੋ ਸਕਦਾ ਕਿ ਘਰ ਦੇ ਵਿੱਚ ਸੀਬੀਆਈ ਨੂੰ ਬਹੁਤੇ ਟਿਕਾਣੇ ਪਤਾ ਨਾ ਲੱਗੇ ਹੋਣਾ, ਨਹੀਂ ਤੇ ਜਿਵੇਂ ਫਿਲਮਾਂ ਦੇ ਵਿੱਚ ਨਹੀਂ ਪੁੱਟਦੇ, ਉਹ ਕਰੇਨ ਲਿਆ ਕੇ ਪੁੱਟਦੇ, ਸ਼ਾਇਦ ਵਿੱਚੋਂ ਵੀ ਕੁਛ ਨਿਕਲ ਆਉਂਦਾ ਹੈਗਾ। ਪਰ ਇਹ ਹੈ ਕਿ ਹਰਚੰਦ ਸਿੰਘ ਭੁੱਲਰ ਨੇ ਬੁਰੀ ਤਰ੍ਹਾਂ ਫਸ ਗਏ ਵੀ ਫ੍ਰੀ ਦੇ ਤੁਸੀਂ ਡੀਐਸਪੀ ਭਰਤੀ ਹੋਏ, ਕੋਈ ਤੁਸੀਂ ਇਮਤਿਹਾਨ ਨਹੀਂ ਦਿੱਤਾ, ਕੋਈ ਟੈਸਟ ਨਹੀਂ ਦਿੱਤਾ। ਨੱਬੇ ਦੇ ਵਿੱਚ ਇਹ ਇੰਸਪੈਕਟਰ ਚੋਂ ਟੈਸਟ ਚੋਂ ਫੇਲ ਹੋ ਗਿਆ, ਇਕਾਨਵੇਂ ਚੋਂ ਫੇਲ, ਬਾਨਵੇਂ ਚੋਂ ਫੇਲ। ਬਾਪੂ ਹਰਚੰਦ ਸਿੰਘ ਜਿਹੜੇ ਮਹਿਲ ਸਿੰਘ ਭੁੱਲਰ ਹੈ, ਉਹ ਉਸ ਸਮੇਂ DIG ਸੀ, ਬੇਅੰਤ ਸਿੰਘ ਦੀ ਸਰਕਾਰ ਸੀ, ਅੰਨੀ ਪੀਵੇ ਤੇ ਕੁੱਤਾ ਚੱਟੇ ਸੀ, ਬੰਦੇ ਮਾਰ ਕੇ ਮੈਡਲ ਹਾਸਲ ਕੀਤੇ ਜਾ ਰਹੇ ਸੀ, ਬੰਦੇ ਮਾਰ ਕੇ ਪ੍ਰਮੋਸ਼ਨਾਂ ਲਈ ਜਾਂਦੇ, ਬੇਕਸੂਰ ਸਿੱਖਾਂ ਦੇ ਮੁੰਡੇ ਧੀਆਂ ਮਾਰ ਮਾਰ ਕੇ ਮੈਡਲ ਮੋਢਿਆਂ ਤੇ ਲਵਾ ਲਏ ਤੇ ਨਾਲ ਮੁੰਡੇ ਭਰਤੀ ਕਰਵਾ ਲਏ। ਤਰਸ ਦੇ ਆਧਾਰ ਤੇ ਹਰਚੰਦ ਸਿੰਘ ਭੁੱਲਰ ਸਿਪਾਹੀ ਵੀ ਨਹੀਂ ਸੀ ਭਰਤੀ ਹੁੰਦਾ, ਲੇਕਿਨ ਬਾਪੂ ਦੀ ਚੱਲਦੀ ਸੀ, ਬੇਕਸੂਰ ਮੁੰਡੇ ਮਾਰ ਕੇ ਨਾਮ ਹਾਸਲ ਕੀਤੇ, ਮੁੰਡੇ ਨੂੰ ਡੀਐਸਪੀ ਲਵਾ ਲਿਆ, ਤਰਾਨਵੇਂ ਚ ਵਿੱਚ ਡੀਐਸਪੀ ਬਣ ਗਿਆ।
ਬਿਲਕੁਲ।
ਤਰਸ ਦੇ ਆਧਾਰ ਤੇ ਕੀ ਰੂਲ ਕੀ ਹੁੰਦੇ ਨੇ?
ਜੀ
ਤਰਸ ਦੇ ਆਧਾਰ ਤੇ ਕਿ ਜੇ ਕੋਈ ਸਰਕਾਰੀ ਮਹਿਕਮੇ ਦੇ ਵਿੱਚ ਕਿਸੇ ਦਾ ਮਾਂ ਪਿਓ ਨੌਕਰੀ ਕਰਦਾ, ਉਹਨਾਂ ਖੁਦਾ ਨਾ ਖਾਸਤਾ ਬੇਵਕਤੀ ਮੌਤ ਹੋ ਜਾਂਦੀ ਹੈ, ਉਦੋਂ ਨੌਕਰੀ ਮਿਲ ਜਾਂਦੀ ਹੈ। ਜਾਂ ਜਿਹੜੀ ਦੇਸ਼ ਵਾਸਤੇ ਅੰਦਰੂਨੀ ਲੜਾਈਆਂ ਜਾਂ ਬਾਹਰੀ ਲੜਾਈਆਂ ਲੜੀਆਂ, ਜੇ ਕੋਈ ਬੰਦਾ ਮਾਰਿਆ ਜਾਂਦਾ ਵਾ ਤੇ ਫਿਰ ਉਹਨੂੰ ਨੌਕਰੀ ਦਿੱਤੀ ਜਾਂਦੀ ਹੈ। ਮੰਨ ਲਓ ਕੀ ਹੈ ਕਿ ਜੇ ਪੁਲਿਸ ਦੇ ਵਿੱਚ ਜੇ ਮੰਨ ਲਓ ਡੀਐਸਪੀ ਹੀ ਬੰਦਾ ਤੇ ਉਹਦੇ ਮੁੰਡੇ ਨੂੰ ਇੰਸਪੈਕਟਰ ਭਰਤੀ ਕੀਤਾ ਜਾਂਦਾ, ਜੇ ਕੋਈ ਐਸ ਆਈਪੀਐਸ ਅਫਸਰ ਹੀ ਉਹਦੇ ਮੁੰਡੇ ਨੂੰ ਡੀਐਸਪੀ ਭਰਤੀ ਕੀਤਾ ਜਾਂਦਾ। ਤੇ ਇਹਨਾਂ ਦੇ ਤਾਂ ਕੋਈ ਇਦਾਂ ਦਾ ਹੋਇਆ ਨਹੀਂ ਸੀ ਕਿ ਇਹਨੂੰ ਹਰਚੰਦ ਸਿੰਘ ਭੁੱਲਰ ਨੂੰ ਡੀਐਸਪੀ ਭਰਤੀ ਕੀਤਾ, ਬਸ ਮੁਫਤ ਦਾ ਡੀਐਸਪੀ। ਔਰ ਦੇਖੋ ਕਿੱਡੀ ਵੱਡੀ ਗੱਲ ਹੈ, ਹੈਰਾਨੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਇਹਦਾ ਨਾਮ ਰਿਕਮੈਂਡ ਕੀਤਾ ਹੋਊਗਾ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਅਵਾਰਡ ਵਾਸਤੇ, ਰਾਸ਼ਟਰਪਤੀ ਮੈਡਲ ਵਾਸਤੇ, ਉਹ ਵੀ ਅੱਜ ਉਹਨਾਂ ਦਾ ਵੀ ਸਿਰ ਸ਼ਰਮ ਦੇ ਨਾਲ ਝੁੱਕ ਗਿਆ ਹੋਊਗਾ, ਯਾਰ ਅਸੀਂ ਇਸ ਬੰਦੇ ਦਾ ਨਾਮ ਰਿਕਮੈਂਡ ਕਰਕੇ ਭੇਜਤਾ ਕਿ ਬੰਦਾ ਬੜਾ ਸਾਡਾ ਹੋਣਹਾਰ ਆ ਤੇ ਸਿਰੇ ਦਾ ਕਰਪਟ ਨਿਕਲਿਆ ਹੈਗਾ।
ਕਰਪਟ ਬੰਦੇ।
ਤੇ ਰਾਸ਼ਟਰਪਤੀ, ਮੈਨੂੰ ਲੱਗਦਾ ਕਿ ਇਹਦਾ ਰਾਸ਼ਟਰਪਤੀ ਮੈਡਲ ਵਾਪਸ ਲੈਣਾ ਚਾਹੀਦਾ ਹੈਗਾ। ਘਰੋਂ ਸਾਢੇ ਸੱਤ ਕਰੋੜ ਰੁਪਈਆ ਮਿਲਿਆ ਹੋਵੇ, ਫਿਰ ਇੰਨਾ ਗਹਿਣਾ ਮਿਲਿਆ ਹੋਵੇ, ਗੋਲਡ ਮਿਲਿਆ ਹੋਵੇ ਤੇ ਕਰਪਟ। ਹਲੇ ਹੋਰ ਜਿਹੜੇ ਜਦੋਂ ਲੋਕਰ ਖੁੱਲੇ, ਦੋ ਤਿੰਨ ਲੋਕਰ ਸੀਬੀਆਈ ਦੇ ਹੱਥ ਲੱਗੇ ਹੋਏ ਨੇ, ਜਦੋਂ ਉਹ ਖੁੱਲੇ ਤੇ ਪਤਾ ਨਹੀਂ ਕਿੰਨਾ ਪੈਸਾ ਨਿਕਲੂਗਾ, ਕਿੰਨਾ ਗਹਿਣਾ ਨਿਕਲੂਗਾ। ਉਹ ਬੁਰੀ ਤਰ੍ਹਾਂ ਜਿਹੜੇ ਵੀ ਹਰਚੰਦ ਸਿੰਘ ਭੁੱਲਰ ਹੋਣੀ ਫਸ ਗਏ ਨੇ।
ਫਿਰ ਉਹਨਾਂ ਨੂੰ ਇਨਸਾਫ ਕਿਸ ਗੱਲ ਦਾ ਚਾਹੀਦਾ ਹੈਗਾ? ਕਹਿੰਦੇ ਮੇਰੇ ਨਾਲ ਇਨਸਾਫ ਹੋਏਗਾ।
ਨਹੀਂ, ਇਨਸਾਫ ਤੇ Punjab ਨਾਲ ਹੋਣਾ ਚਾਹੀਦਾ ਹੈ। ਇਦਾਂ ਦੇ ਇਕੱਲਾ ਹਰਚਰਨ ਸਿੰਘ ਭੁੱਲਰ ਥੋੜਾ ਹੈਗਾ, Punjab ਦੇ ਵਿੱਚ ਬਹੁਤ ਸਾਰੇ ਅਫਸਰ ਨੇ ਜਿਨ੍ਹਾਂ ਨੇ ਲੁੱਟ ਮਚਾਈ ਹੈਗੀ ਆ।
ਹੂੰ
ਆ ਮੋਹਾਲੀ ਤੇ ਉਹ ਬਨੂੜ ਤੱਕ, ਰੋਪੜ ਤੱਕ ਇਹਨਾਂ ਲੋਕਾਂ ਦੀ ਇੱਥੇ ਰੀਅਲ ਅਸਟੇਟ ਦੇ ਵਿੱਚ ਕੰਮ ਨੇ, ਐਜੂਕੇਸ਼ਨ ਸੰਸਥਾਵਾਂ ਦੇ ਵਿੱਚ ਇਹਨਾਂ ਦੇ ਪੈਸੇ ਲੱਗੇ, ਰੀਅਲ ਅਸਟੇਟ ਦੇ ਵਿੱਚ ਇਹਨਾਂ ਦੇ ਪੈਸੇ ਲੱਗੇ, ਹਰ ਕੰਮ 'ਚ ਤੇ ਇਹਨਾਂ ਦੇ ਪੈਸੇ ਲੱਗੇ ਨੇ। ਤਾਂ ਤੇ ਇੱਥੇ ਪ੍ਰਾਪਰਟੀ ਇੱਕ ਗਜ ਦੋ ਦੋ ਢਾਈ ਢਾਈ ਲੱਖ ਰੁਪਏ ਦਾ ਹੋਇਆ ਨਾ। ਇੱਥੇ ਤੇ ਇੱਕ ਕੋਈ ਦੱਸਦੇ ਕਿ ਮੋਹਾਲੀ ਦਾ ਇੱਕ ਡੀਐਸਪੀ ਆ ਜਾਂ ਇੰਸਪੈਕਟਰ ਆ ਜਾਂ ਸਬ ਇੰਸਪੈਕਟਰ, ਕਹਿੰਦੇ ਉਹਨੇ ਹੀ ਖਾਧੀ ਪੀਤੀ ਚ ਕਹਿ ਕਿ ਆਪਾਂ ਵੀ ਦੋ ਤਿੰਨ ਸੌ ਕਰੋੜ ਰੁਪਈਆ ਬਣਾਇਆ ਹੈਗਾ।
ਉਹ
ਇੰਸਪੈਕਟਰ ਰੈਂਕ ਦੇ ਜਿਹੜੇ ਬੰਦੇ ਨੇ ਉਹ ਤੇ ਕਲੋਨੀਆਂ ਕੱਟ ਕੇ ਬੈਠੇ ਹੈਗੇ ਨੇ, ਤੇ ਇਹ ਤੇ ਫਿਰ DIG ਸੀ।
ਹੂੰ
ਹੁਣ ਇਹ ਜਿਹੜਾ ਵਾ ਉਹ ਬਹੁਤ ਸਾਰੇ ਜਿਹੜੇ ਲੋਕ ਨੇ, ਇਹਨਾਂ ਇਨਸਾਫ ਕੀ, ਇਨਸਾਫ ਜੇ ਬੇਕਸੂਰ ਆ ਇਨਸਾਫ ਮਿਲ ਜੂਗਾ, ਤੇ ਜੇ ਤੁਸੀਂ ਕਸੂਰਵਾਰ ਹੋਏ ਸਾਬਤ ਕਰ ਦਿੱਤਾ ਸੀਬੀਆਈ ਨੇ, ਸੀਬੀਆਈ ਦੀ ਜਿਹੜੀ ਸਕਸੈਸ ਰੇਟ ਆ ਨਾ ਕਰਪਸ਼ਨ ਦੇ ਮਸਲੇ ਵਿੱਚ ਉਹ ਬਹੁਤ ਜ਼ਿਆਦਾ ਵਾ। ਉਹਨਾਂ ਤੇ ਚੌਟਾਲੇ, ਲਾਲੂ ਬੜੇ ਜੇਲ੍ਹ ਦੇ ਵਿੱਚ ਧੱਕੇ ਨੇ, ਸਾਰਿਆਂ ਨੂੰ ਸਜ਼ਾਵਾਂ ਹੋਈਆਂ ਨੇ। ਸੀਬੀਆਈ ਤੇ ਈਡੀ ਦੇ ਵਿੱਚ ਫਰਕ ਆ।
ਓਏ ਹੋਏ, ਅੱਲਾ ਦੀ ਕਸਮ, ਬੰਦਾ ਇੱਥੇ ਯਕੀਨ ਮੰਨੋ ਦੰਗ ਰਹਿ ਜਾਂਦਾ ਹੈ।
ਅੱਛਾ,
ਵਾਕਈ ਸਹੀ ਗੱਲ ਹੈ, ਠੀਕ ਹੈ। ਜਿਹੜਾ ਬੰਦਾ ਸਿਫਾਰਸ਼ੀ ਭਰਤੀ ਹੋਏਗਾ ਨਾ, ਠੀਕ ਹੈ, ਜਿਹਨੂੰ ਪਤਾ ਹੈ ਕਿ ਮੈਂ ਮਿਹਨਤ ਨਹੀਂ ਕੀਤੀ, ਠੀਕ ਹੈ, ਬਸ ਮੈਨੂੰ ਥਾਲੀ 'ਚ ਪਾ ਕੇ ਸੀਟ ਲੱਭ ਗਈ ਹੈ, ਠੀਕ ਹੈ।
ਬਿਲਕੁਲ।
ਯਾਰ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਬੰਦੇ ਇੰਨਾ ਕਾਲਾ ਧਨ ਇਕੱਠਾ ਕਿਵੇਂ ਕਰ ਲੈਂਦੇ ਨੇ, ਠੀਕ ਹੈ। ਕੈਸ਼ ਦੇ ਵਿੱਚ ਸਾਢੇ ਸੱਤ ਕਰੋੜ ਰੁਪਈਆ,
ਤੇ ਢਾਈ ਕਿਲੋ ਕੋਈ ਗ੍ਰਾਮ ਗਰੂਮ ਨਹੀਂ।
ਸੋਨਾ ਤੇ ਬੇਬਹਾ ਸ਼ਰਾਬ ਦੀਆਂ ਬੋਤਲਾਂ, ਠੀਕ ਹੈ, ਤੇ ਪ੍ਰਾਪਰਟੀ, ਠੀਕ ਹੈ। ਉਹ ਅਖੀਰ ਨਹੀਂ ਹੈ ਯਾਰ,
ਉਹ ਕਹਿੰਦੇ ਨੇ ਉਹ ਇੱਕ ਇੰਸਪੈਕਟਰ ਨੇ ਖਾਧੀ ਪੀਤੀ ਚ ਕਹਿ ਦਿੱਤਾ ਕਿ ਮੈਂ ਵੀ ਦੋ ਤਿੰਨ ਸੌ ਕਰੋੜ ਰੁਪਇਆ ਮੇਰੇ ਕੋਲ ਵੀ ਹੈ, ਮੈਂ ਵੀ ਇਕੱਠਾ ਕੀਤਾ।
ਮੈਂ ਵੀ ਇਕੱਠਾ ਕੀਤਾ ਹੈ ਖੁਦਾ ਦਾ ਬੰਦਾ, ਅਖੀਰ ਨਹੀਂ ਹੈ ਯਾਰ, ਧੱਕਾ ਜਿਹਾ ਧੱਕਾ, ਠੀਕ ਹੈ।
ਮਤਲਬ ਇਹ ਵੀ ਧੱਕਾ ਵੈ, ਧੱਕਾ ਜਿਹਾ ਤੇ ਗਰੀਬ ਆਵਾਮ ਦੇ ਨਾਲ।
ਅੱਛਾ, ਮੇਨ ਗੱਲ ਇਹ ਸੀਗਾ ਕਿ ਉਹ ਜਿਹੜਾ ਦੱਲਾ ਇਹਨਾਂ ਨੇ ਫੜ ਲਿਆ ਨਾ ਦਲਾਲ, ਠੀਕ ਹੈ ਜੀ, ਉਹ ਦਲਾਲ ਕਹਿੰਦੇ ਨੇ ਕਿ ਇੱਕ ਬੰਦੇ ਦਾ ਨਹੀਂ, ਕਈ ਬੰਦਿਆਂ ਦਾ ਦਲਾਲ ਸੀਗਾ।
ਬਿਲਕੁਲ।
ਉਹਦਾ ਕੰਮ ਹੀ ਇਹੀ ਸੀਗਾ ਕਿ ਭਾਈ ਇਧਰੋਂ ਉਧਰ ਸੌਦੇ ਕਰਾਉਣਾ, ਸੌਦੇ ਤੋਂ ਮੁਰਾਦ ਹਾਂ ਮਤਲਬ ਕਿ
ਟੱਕ ਵੱਧ ਕਰਨਾ, ਕਿਉਂਕਿ ਵੱਡੇ ਅਫਸਰ ਨੇ ਆਪ ਤੇ ਗੱਲ ਕਰਦੇ ਨਹੀਂ।
ਔਰ ਇਹ ਵੀ ਸਮਝ ਲਓ ਕਿ ਜਿਹੜਾ ਆਕਾਸ਼ ਪੱਥਾ ਹੈ ਨਾ, ਇਹਨੇ ਉਹਦੀ ਰਿਕਾਰਡਿੰਗ ਕਰ ਲਈ ਹੈ ਔਰ ਉਹਦੇ ਵਿੱਚ ਆਪਣਾ ਭੁੱਲਰ ਸਾਹਿਬ ਕਹਿ ਰਹੇ ਨੇ ਕਿ ਫੜ ਲੈ, ਫੜ ਲੈ, ਇਹਦੇ ਕੋਲ ਪੈਸੇ ਫੜ ਲੈ, ਜਿੰਨੇ ਦਿੰਦਾ ਪਿਆ ਇਹਦੇ ਕੋਲ ਫੜ ਲੈ ਪੈਸੇ। ਮੈਂ ਇਹ ਵੀ ਰਿਕਾਰਡਿੰਗ ਸੁਣੀ ਹੈ, ਠੀਕ ਹੈ। ਉਹਦੇ ਵਿੱਚ ਕਲੀਅਰ ਕੱਟ ਉਹ ਕਹਿੰਦਾ ਪਿਆ ਕਿ ਫੜ ਲੈ, ਫੜ ਲੈ, ਜਿੰਨੇ ਦਿੰਦਾ ਇਹਦੇ ਕੋਲ ਫੜ ਲੈ, ਬਾਕੀ ਇਹਦੇ ਕੋਲ ਕਢਾ ਲਾਂਗੇ ਆਪੀ, ਠੀਕ ਹੈ।
ਹਮ
ਇਟਸ ਮੀਨ ਕਿ ਇਹ ਤੇ ਕਿੱਥੇ ਆ ਕੇ ਡੀਐਸਪੀ ਰੈਂਕ ਦਾ ਬੰਦਾ ਭਰਤੀ ਹੋਇਆ ਤੇ DIG ਲੈਵਲ ਤੱਕ ਉਹ ਫੜਿਆ ਗਿਆ ਤੇ ਹਜੇ ਬੇਬਾਰ ਰੁਪਈਏ ਬਾਹਰ ਨਿਕਲਣੇ। ਮੇਰੇ ਹਿਸਾਬ ਨਾਲ ਇਹ ਸਮਝ ਲਓ ਕਿ ਹਜ਼ਾਰ ਕਰੋੜ ਦੀ ਗੇਮ ਪਹੁੰਚ ਜਾਣੀ ਹੈ।
ਮੈਨੂੰ ਲੱਗਦਾ।
ਉਸ ਤੋਂ ਵੀ ਵੱਧ ਹੋਏਗੀ।
ਪ੍ਰਾਪਰਟੀ, ਕੈਸ਼, ਸੋਨਾ, ਠੀਕ ਹੈ ਜੀ, ਇਹ ਸਾਰਾ ਕੁਝ ਪਾ ਕੇ।
ਹਜੇ ਤੇ ਕਹਿੰਦੇ ਤਿੰਨ ਲੋਕਰ ਇਹਨਾਂ ਦੇ ਜਿਹੜੇ ਨੇ, ਬਸ ਉਹ ਤਿੰਨ ਲੋਕਰਾਂ ਦਾ ਪਤਾ ਚੱਲਿਆ ਵਾ, ਉਹ ਉਹਦੇ ਚੋਂ ਪਤਾ ਨਹੀਂ ਕੀ ਕੁਛ ਨਿਕਲੇਗਾ।
ਭਾਈਜਾਨ ਇਹ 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 ਉਹ ਮਗਰਮੱਛ ਨੇ ਕਿ ਜਿਹੜੇ ਸਾਰਾ ਕੁਝ ਖਾ ਕੇ ਵੀ ਡਕਾਰ ਨਹੀਂ ਮਾਰਦੇ।
ਉਹਨਾਂ ਨੇ ਕੀ ਆਖਿਆ ਸੀ? ਉਹਨਾਂ ਨੇ ਕਿਹਾ ਸੀ ਇਹਨਾਂ ਦੇ ਵਾਲਦ ਜਿਹੜੇ ਨੇ ਉਸ ਜ਼ਮਾਨਿਆਂ ਦੇ ਵਿੱਚ ਅਫਸਰ ਸਨ, ਜਦੋਂ ਉਹਨਾਂ ਨੇ ਬੇਕਸੂਰ ਸਾਡੇ ਪੁੱਤਰ ਮਾਰ ਕੇ, punjabi ਸਿੱਖਾਂ ਨੂੰ ਮਾਰ ਕੇ ਤੇ ਆਪਣੇ ਤਗਮੇ ਲੈ ਕੇ ਤੇ ਅੱਗੋਂ ਆਪਣੇ ਪੁੱਤਰਾਂ ਨੂੰ ਨੌਕਰੀਆਂ ਦਵਾਈਆਂ ਹੋਈਆਂ ਨੇ।
ਇਹਨਾਂ ਦੀ ਹਾਂ, punjabi ਸਿੱਖਾਂ ਨੂੰ ਮਾਰਿਆ ਸੀਗਾ, ਠੀਕ ਹੈ।
ਤੇ ਇਹ ਉਹ ਕਹਿੰਦੇ ਨੇ ਨਾ ਕਿ ਇੱਕ ਜਿਹੜਾ ਗੁਨਾਹਾਂ ਦਾ ਘੜਾ ਵਾ, ਜਦੋਂ ਭਰ ਜਾਂਦਾ ਵਾ ਤੇ ਜਦੋਂ ਉਲਟਦਾ ਨਾ, ਉਦੋਂ ਇੰਜ ਬੰਦਾ ਮੂੰਹ ਦੇ ਭਾਰ ਡਿੱਗਦਾ, ਸਹੀ ਡਿੱਗਦਾ।
ਬਿਲਕੁਲ ਸਹੀ ਵਾਕਈ ਕਿਸੇ ਨੇ ਕਿਹਾ ਕਿ ਚੋਰ ਸੌ ਇੱਕ ਦਿਨ ਸਾਧ ਦਾ।
ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਇਹ ਭਾਵੇਂ ਜਿੰਨੇ ਮਰਜ਼ੀ
ਆਖਰ ਸੱਚਾਈ ਦੀ ਜਿੱਤ ਹੁੰਦੀ ਹੁੰਦੀ ਹੈ, ਠੀਕ ਹੈ। ਉਹ ਉਹ ਕਹਿੰਦੇ ਨੇ ਨਾ, ਅੰਨਾ ਵੰਡੇ ਸ਼ਰੀਰੀਆਂ ਭੌਂ ਝੋਂ ਕੇ ਆਪਣਿਆਂ ਨੂੰ।
ਪਹੁੰਚੋ ਕੇ ਆਪਣਿਆਂ ਨੂੰ, ਇਹ ਉਹਨਾਂ ਦਾ ਉਹ ਹਿਸਾਬ
ਇਹ ਜਿਹੜੇ ਅਫਸਰ ਲੋਕ ਨੇ ਨਾ, ਠੀਕ ਹੈ, ਇਹ ਭੌਂ ਧੋਂ ਕੇ ਜਿਹੜੇ ਨਾ ਆਪਣੇ ਥੱਲੜੇ, ਜਿਹੜੇ ਆਪਣੇ ਹੀ ਆਪਣੇ ਥੱਲੜੇ ਬੱਚੇ ਹੁੰਦੇ ਨੇ ਜਾਂ ਕੋਈ ਆਪਣੇ ਰਿਸ਼ਤੇਦਾਰ ਹੁੰਦੇ ਨੇ, ਇਹ ਉਹਨਾਂ ਨੂੰ ਸੀਟਾਂ ਵੰਡਦੇ ਨੇ। ਜਿਵੇਂ ਇੱਕ ਐਮ ਪੀ ਐਮ ਐਲ ਏ ਵੇ, ਠੀਕ ਹੈ ਜੀ, ਉਹਨਾਂ ਨੇ ਸਿਆਸਤ ਨੂੰ ਜਿਹੜਾ ਨਾ ਆਪਣੇ ਪਿਓ ਦੀ ਜਗੀਰ ਸਮਝ ਲੈਂਦੇ ਨੇ ਕਿ ਭਾਈਜਾਨ ਮੈਂ ਵਾਂ, ਮੈਂ ਜਿੰਨੀ ਦੇਰ ਐਮ ਪੀ ਏ, ਐਮ ਐਲ ਏ ਆ ਜਾਂ ਮੈਂ ਮਿਨਿਸਟਰ ਆ, ਉਸ ਤੋਂ ਬਾਅਦ ਮੇਰੀ ਕੁਰਸੀ ਮੇਰੇ ਬੱਚੇ।
ਜਗੀਰ ਸਮਝੀ ਹੋਈ ਤੇ ਸਮਝੇ ਹੋਈ ਹੈ।
ਕਿਉਂ? ਉਹਨਾਂ ਨੇ ਉਸ ਚੀਜ਼ ਦੇ ਮਜ਼ੇ ਲਏ ਹੁੰਦੇ ਨੇ।
ਬਿਲਕੁਲ।
ਭੁੱਲਰ ਸਾਹਿਬ ਨੇ ਵੀ ਸਮਝ ਲਿਆ ਕਿ ਉਸ ਚੀਜ਼ ਦੇ ਮਜ਼ੇ ਲਏ, ਉਹਨੇ ਕਿਹਾ ਭਾਈਜਾਨ ਇਸ ਤੇ ਰੁਪਈਆ ਹੀ ਬੜਾ ਹੈ, ਠੀਕ ਹੈ।
ਉਹਨਾਂ ਨੇ ਕਿਹਾ ਮੈਨੂੰ ਇਨਸਾਫ ਮਿਲੇਗਾ। ਕਾਹਦਾ ਇਨਸਾਫ ਮਿਲੇਗਾ? ਉਹ ਕਹਿੰਦੇ ਨੇ ਜਿਵੇਂ ਹੁਣ ਫਸੇ ਨੇ, ਇਹਨਾਂ ਨੇ ਫਸੇ ਹੀ ਰਹਿਣਾ, ਕੋਈ ਇਨਸਾਫ।
ਹਾਂ, ਮੈਂ ਉਹਨੇ ਨਹੀਂ, ਉਹ ਵੀਰੇ ਨੇ ਸਹੀ ਗੱਲ ਕੀਤੀ, ਉਹਨੇ ਕਿਹਾ ਇਨਸਾਫ ਕਰਦਾ, ਇਨਸਾਫ ਤੇ Punjab ਨਾਲ ਹੋਣਾ ਚਾਹੀਦਾ ਕਿ ਜਿਹਨੂੰ ਤੁਸੀਂ Punjab ਦੇ ਕਈ ਘਰ ਉਜਾੜੇ।
ਬਿਲਕੁਲ।
ਹੁਣ ਦੇਖੋ ਇਹ ਜਿਹੜੇ ਏਡੇ ਰੈਂਕ ਦੇ ਅਫਸਰ ਹੁੰਦੇ ਨੇ ਨਾ, ਠੀਕ ਹੈ ਜੀ, ਇਹਨਾਂ ਦੇ ਸਮਝ ਲਓ ਕਿ ਅਰਬਾਂ ਖਰਬਾਂ ਨਾਲ ਵੀ ਕੰਮ ਵਧਿਆ ਹੁੰਦਾ ਹੈ, ਠੀਕ ਹੈ। ਬਈ ਮੈਨੂੰ ਇਹ ਨਹੀਂ ਸਮਝ ਕਿ ਇਹਨਾਂ 'ਚ ਇੰਨੀ ਪੈਸੇ ਲੈਣ ਦੀ ਹਵਸ ਆ ਕਿੱਥੋਂ ਗਈ ਹੈ ਕਿ ਜਿਹੜੇ ਕਹਿੰਦੇ ਨੇ ਆਈ ਜਾਵੇ, ਆਈ ਜਾਵੇ, ਆਈ ਜਾਵੇ।
ਤੇ ਮੈਂ ਉਹੀ ਤੇ ਮੈਂ ਸਮਝ ਸੋਚਨੀ ਆ, ਇੰਨਾ ਧਨ ਇਕੱਠਾ ਕਰਕੇ ਤੇ ਮਗਰੋਂ ਸਨੀ ਮੁੱਕ ਜਾਣਾ ਤੇ ਕਿੰਨੇ ਖਾਣਾ ਮਗਰੋਂ,
ਹਾਂ, ਹਾਏ ਹਾਏ ਹਾਏ। ਮੈਂ ਨਾ ਇੱਕ ਵੀਡੀਓ ਵੇਖਣ ਦਿਆ, ਮੈਂ ਕੱਲ ਵੀ ਨਾ ਇਕਰਾ ਨੂੰ ਨਾ ਇੱਕ ਵੀਡੀਓ ਦੇ ਬਾਰੇ 'ਚ ਮੇਰੇ ਕੋਲ ਇੱਕ ਰੀਲ ਸਾਹਮਣੇ ਆਈ, ਕਿਸੇ ਨੇ ਬਣਾਈ ਹੋਈ ਸੀ ਰੀਲ।
ਉੱਥੇ ਜਾ ਕੇ ਹਿਸਾਬ ਕਿਵੇਂ ਦੇਣਾ
ਇੱਕ ਔਰਤ ਸੀਗੀ, ਇੱਕ ਔਰਤ ਸੀਗੀ, ਠੀਕ ਹੈ, ਹਸਪਤਾਲ ਗਈ ਹੈ ਤੇ ਡਾਕਟਰ ਹਸਪਤਾਲ ਗਈ ਤੇ ਇੰਨਾ ਬੈਗ ਨਾਲ ਲੈ ਕੇ ਗਈ ਪੈਸਿਆਂ ਦਾ ਭਰ ਕੇ, ਇੰਨਾ ਬੈਗ ਨਾਲ ਲੈ ਗਈ। ਡਾਕਟਰ ਨੂੰ ਜਾ ਕੇ ਕਹਿੰਦੀ, ਡਾਕਟਰ ਸਾਹਿਬ ਮੈਨੂੰ ਨਾ ਕੈਂਸਰ ਹੈ ਤੇ ਮੇਰੀ ਨਾ ਕਿਸ ਤਰ੍ਹਾਂ ਕੈਂਸਰ ਤੋਂ ਜਾਨ ਛੁਡਵਾਓ, ਮੇਰਾ ਕੈ ਮੇਰਾ ਕੈਂਸਰ ਦਾ ਇਲਾਜ ਕਰ ਲਓ। ਖੈਰ ਉਹ ਡਾਕਟਰ ਨੇ ਟੈਸਟ ਵਗੈਰਾ ਕੀਤੇ, ਜਿਹੜੀਆਂ ਰਿਪੋਰਟਾਂ ਰਿਪੋਰਟਾਂ ਦੀਆਂ ਵੇਖ ਕੇ ਤੇ ਡਾਕਟਰ ਕਹਿੰਦਾ ਨਹੀਂ ਵੀ ਤੇਰਾ ਇਲਾਜ ਨਹੀਂ ਹੋ ਸਕਦਾ, ਤੇਰਾ ਕੈਂਸਰ ਜਿਹੜਾ ਨਾ ਆਖਰੀ ਸਟੇਜ ਤੇ ਪਹੁੰਚ ਗਿਆ, ਠੀਕ ਹੈ। ਕਹਿੰਦੇ ਨੇ ਉਹ ਔਰਤ ਡਾਕਟਰ ਦੇ ਕਮਰੇ ਚੋਂ ਬਾਹਰ ਆਈ ਹੈ, ਬਾਹਰ ਆ ਕੇ ਹਸਪਤਾਲ 'ਚ ਖਲੋ ਕੇ ਕਹਿੰਦੀ ਹੈ ਆਹ ਪੈਸਾ ਇੰਨੇ ਜੋਗਾ ਵੀ ਨਹੀਂ ਹੈ ਕਿ ਮੇਰੀ ਬਿਮਾਰੀ ਖਤਮ ਕਰਾ ਦੇਵੇ, ਮੈਂ ਇੰਨਾ ਜੋੜਦੀ ਜਪਦੀ ਰਹੀ ਹਾਂ, ਇੰਨਾ ਮੇਰੇ ਕੋਲ ਪੈਸਾ ਹੈ, ਇਹ ਪੈਸਾ ਮੇਰੇ ਹੁਣ ਕਿਸੇ ਕੰਮ ਵੀ ਨਹੀਂ ਆ ਰਿਹਾ ਕਿ ਮੇਰੀ ਕੈਂਸਰ ਵਰਗੀ ਬਿਮਾਰੀ ਜਿਹੜੀ ਹੈ ਨਾ ਉਹ ਵੀ ਨਹੀਂ ਖਤਮ ਕਰਾ ਰਿਹਾ। ਕਹਿੰਦੇ ਉਹਨਾਂ ਨੇ ਪੈਸਾ ਇੰਜ ਕਰਕੇ ਨਾ ਸੁੱਟਣਾ ਸ਼ੁਰੂ ਕਰਤਾ ਹਸਪਤਾਲ ਦੇ ਵਿੱਚ ਹੀ, ਪੈਸਾ ਇੰਜ ਵਿਗਾੜ ਕੇ।
ਹਸਪਤਾਲ।
ਉਹਨੇ ਕਿਹਾ ਕਿਸੇ ਕੰਮ ਦਾ ਨਹੀਂ ਹੈ, ਰੱਦੀ ਹੈ, ਕਾਗਜ਼ ਹੈ। ਤੇ ਲੋਕਾਂ ਦੀ ਅੱਜ ਕੱਲ੍ਹ ਜਿਹੜੇ ਲੋਕ ਨੇ ਉਹਨਾਂ ਦੀ ਮੌਤ ਨਾਲੋਂ ਜ਼ਿਆਦਾ ਤੇਜ਼ ਪੈਸਾ ਇਕੱਠਾ ਕਰਨ ਤੇ ਲੱਗੀ ਹੋਈ ਹੈ।
ਬਿਲਕੁਲ।
ਉਹ ਨਹੀਂ ਵੇਖਦੇ ਪਏ ਨੇ ਕਿ ਭਾਈਜਾਨ ਇਹ ਹਲਾਲ ਏ, ਇਹ ਹਰਾਮ ਏ, ਅਸੀਂ ਗਰੀਬ ਲੁੱਟਦੇ ਪਏ ਆ ਕਿ ਅਸੀਂ ਅਮੀਰ ਲੁੱਟਦੇ ਪਏ ਆ।
ਹੁਣ ਜੇ ਕਿਸੇ ਗਰੀਬ ਨੇ ਦੇ
ਉਹਨਾਂ ਦਾ ਇਹੀ ਹੈ ਕਿ ਭਾਈਜਾਨ ਆਪਣਾ ਢਿੱਡ ਭਰ ਲਓ, ਪਰਲਾ ਮਰਦਾ ਤੇ ਮਰੇ ਪਰਾਂ ਜਾ ਕੇ।
ਮ- ਮਰੇ ਪਰਾਂ, ਬਿਲਕੁਲ।
ਠੀਕ ਹੈ, ਹੁਣ ਆ ਭੁੱਲਰ ਸਾਹਿਬ ਦਾ ਹੀ ਕੰਮ ਹੈ।
ਹੁਣ ਵੇਖੋ ਕਿ ਇਹ ਵੇਖੋ, ਹੁਣ ਮੈਂ ਇੱਕ ਗੱਲ ਕਰਨੀ ਆ ਕਿ ਇਹ ਜਿਹੜੇ ਬੱਚੇ ਸਾਰੇ, ਹੁਣ ਕੋਈ ਗਰੀਬ ਹੈ ਨਾ, ਆਪਣੇ ਬੱਚਿਆਂ ਨੂੰ ਔਖਾ ਹੋਵੇ ਸੌਖਾ ਹੋਵੇ ਪੜ੍ਹਾਉਣ ਦੀ ਚੰਗੇ ਲੈਵਲ ਤੇ ਕੋਸ਼ਿਸ਼ ਕਰਦਾ। ਕਿਉਂ? ਉਹਨੂੰ ਇਹ ਹੁੰਦਾ ਕਿ ਜਿਹੜੀ ਗਰੀਬੀ ਮੈਂ ਵੇਖੀ ਆ ਨਾ, ਉਹ ਮੇਰੇ ਬੱਚੇ ਨਾ ਵੇਖਣ ਤੇ ਮੇਰੇ ਬੱਚੇ ਕੱਲ ਨੂੰ ਕੋਈ ਅਫਸਰ ਭਰਤੀ ਹੋਣ ਤਾਂ ਕਿ ਉਹਨਾਂ ਦੀ ਅਗਲੀ ਜ਼ਿੰਦਗੀ ਆਸਾਨ ਹੋਵੇ।
ਬਿਲਕੁਲ ਠੀਕ ਹੈ,
ਤੇ ਕੀ ਹੁੰਦਾ, ਉਹ ਗਰੀਬ ਸਾਰੀ ਦਿਹਾੜੀ ਆਪਣੀ ਖੂਨ ਪਸੀਨੇ ਦੀ ਕਮਾਈ ਨਾਲ ਆਪਣੇ ਬੱਚੇ ਨੂੰ ਪੜ੍ਹਾਉਂਦਾ, ਐਂਡ ਤੇ ਉਹ ਸੀਟਾਂ ਕਿਹਨਾਂ ਨੂੰ ਮਿਲ ਜਾਂਦੀਆਂ? ਇਹਨਾਂ ਵਰਗਿਆਂ ਦੇ ਬੱਚਿਆਂ ਨੂੰ। ਕਿਉਂ?
ਠੀਕ ਇਸ ਤਰ੍ਹਾਂ ਹੀ ਹੋਇਆ
ਉਹਦੇ ਕੋਲ ਉਹਦੀ ਇੰਨੀ ਔਕਾਤ ਨਹੀਂ ਹੁੰਦੀ ਹੈ ਕਿ ਉੱਥੇ ਲੱਖਾਂ ਕਰੋੜਾਂ ਰੁਪਈਆ ਦੇ ਸਕੇ।
ਸਰ। ਜਦ
ਇਹਨਾਂ ਵਰਗੇ ਜਿਹੜੇ ਲੋਕ ਨੇ, ਉਹ ਕਾਲਾ ਧਨ ਜਮ੍ਹਾਂ ਕੀਤਾ ਹੁੰਦਾ, ਉੱਥੇ ਲੋਕਾਂ ਦੇ ਮੂੰਹ ਤੇ ਮਾਰ ਕੇ ਅਫਸਰਾਂ ਦੇ ਤੇ ਪੈਸੇ ਸੀਟ ਲਈ ਲੈਂਦੇ।
ਹੁਣ ਦੇਖੋ ਅਗਰ ਇਹ ਹੁਣ ਇਹਨੂੰ ਆ ਜਿਵੇਂ ਆਪਣਾ ਚਰਨ ਸਿੰਘ ਭੁੱਲਰ ਹੈ, ਹਰਚਰਨ ਸਿੰਘ ਭੁੱਲਰ ਹੈ, ਠੀਕ ਹੈ ਜੀ, ਇਟਸ ਮੀਨ ਇਹਨੇ ਕਿਸੇ ਹੱਕਦਾਰ ਦੀ ਸੀਟ ਖਾਧੀ ਹੈ, ਜਿਹੜਾ ਕਿ ਆਪਣੀ ਕਾਬਲੀਅਤ ਤੇ ਅੱਗੇ ਆਉਣਾ ਚਾਹ ਚਾਹੁੰਦਾ ਸੀ, ਪਰ ਉਹਦੀ ਸੀਟ ਨੱਪ ਕੇ ਇਹਨੂੰ ਦੇ ਦਿੱਤੀ ਗਈ।
ਬਿਲਕੁਲ।
ਠੀਕ ਹੈ ਜੀ, ਬੜੇ।
ਇੰਜ ਦੇ ਬੜੇ ਕੇਸ ਨੇ।
ਹੋਰ ਦੇਖੋ ਇਹ ਵੀ ਦੇਖੋ ਪਤਾ ਨਹੀਂ ਕਦੋਂ ਤੋਂ ਕਰਨ ਦਿਆ ਸੀਗਾ ਡਿਪਟੀ, ਡਿਪਟੀ ਤੋਂ ਬਾਅਦ ਉਹ ਐਸਪੀ ਬਣਿਆ, ਐਸਪੀ ਤੋਂ ਬਾਅਦ ਉਹ ਐਸਐਸਪੀ ਬਣਿਆ, ਐਸਐਸਪੀ ਤੋਂ ਬਾਅਦ ਉਹ DIG ਬਣ ਗਿਆ। ਠੀਕ ਹੈ, DIG ਦਾ DIG ਰੈਂਕ ਦਾ ਬੰਦਾ ਬੜਾ ਵੱਡਾ, ਇਸ ਤੋਂ ਬਾਅਦ ਐਡੀਸ਼ਨਲ ਆਈਜੀ ਦਾ ਸਿੱਧਾ ਆਈਜੀ, ਦੋ ਸਟੈਪ ਹੋਰ ਤੋਂ ਸਮਝ ਲਓ ਪੂਰੇ ਸੂਬੇ ਦੇ ਮਾਲਕ।
ਬਿਲਕੁਲ ਬਿਲਕੁਲ।
ਠੀਕ ਹੈ, ਉਹ ਵੀ ਉਹ ਦਲਾਲ ਫੜਿਆ ਗਿਆ, ਦਲਾਲ ਦੇ ਮੋਬਾਈਲ 'ਚ ਇਹਦੀਆਂ ਤੇ ਰਿਕਾਰਡਿੰਗਾਂ ਜਿਹੜੀਆਂ ਨਿਕਲੀਆਂ ਨਿਕਲੀਆਂ, ਇਹਦੇ ਸਬੂਤ ਨਿਕਲੇ ਨਿਕਲੇ, ਹੋਰ ਬੜਿਆਂ ਦਾ ਮੁੱਦਾ ਨਿਕਲਿਆ।
ਮੈਂ ਕਿਹਾ ਆਪ ਤੇ ਫਸਿਆ ਫਸਿਆ, ਨਾਲ ਹੁਣ ਦਸ ਅਗਲਿਆਂ ਨੂੰ ਵੀ ਫਸਾ।
ਠੀਕ ਹੈ, ਠੀਕ ਹੈ, ਹਮ ਤੋਂ ਡੂਬੇ ਹੈ ਸਨਮ ਤੁਮੇਂ ਵੀ ਲੈ ਡੂਬੇਂਗੇ। ਇਹੋ ਜਿਹਿਆਂ ਦਾ ਇਹ ਹੁੰਦਾ ਕਿ ਭਾਈਜਾਨ ਮੈਂ ਤੇ ਮਰਿਆ ਹੀ ਮਰਿਆ ਵਾਂ ਤੇ ਉਹ ਫਲਾਣਾ ਵੀ ਚੋਰ।
ਹਾਂ,
ਅੱਛਾ ਫਿਰ ਇਹ ਵੇ ਕਿ ਇਹੋ ਜਿਹੇ ਇੱਕ ਅੱਧੇ ਚੋਰ ਨੂੰ ਫੜ ਲਓ ਨਾ ਤੇ ਤੁਹਾਨੂੰ ਕਈ ਚੋਰ ਬੇਨਕਾਬ ਹੋ ਜਾਂਦੇ ਨੇ। ਕਿਉਂ? ਇਹ ਜਿੰਨੇ ਵੀ ਚੱਟੂ ਵੱਟੇ ਹੁੰਦੇ ਨੇ ਨਾ, ਜਿਹੜੇ ਕਰਪਟ ਅਫਸਰ ਹੁੰਦੇ ਨੇ, ਇਹ ਸਾਰੇ ਆਪਸ 'ਚ ਮਿਲੇ ਹੁੰਦੇ ਨੇ।
ਆਪਸ ਚ ਰਲੇ ਹੁੰਦੇ ਨੇ। ਇਹਨਾਂ ਨੂੰ ਪਤਾ ਹੁੰਦਾ ਇੱਕ ਦੂਸਰੇ ਦੀਆਂ ਜ਼ੰਜੀਰਾਂ ਇਹਨਾਂ ਨਾਲ ਜੁੜੀਆਂ ਹੁੰਦੀਆਂ, ਇਹਨਾਂ ਨੂੰ ਪਤਾ ਫਲਾਣਾ ਵੀ ਮੇਰੇ ਕੰਮ ਆ ਜਾਏਗਾ, ਫਲਾਣਾ ਵੀ ਆ ਜਾਏਗਾ, ਇਵੇਂ ਦੇ ਕੰਮ ਕਢਾਉਂਦੇ ਨੇ।
ਠੀਕ ਹੈ, ਮੈਂ ਆਪਣੀ ਅੱਖੀ ਵੇਖੇ ਹੋਏ ਨੇ ਬੰਦੇ ਐਸੇ ਐਸੇ ਕਿ ਜਿਹੜੇ ਆਲਾ ਅਹੁਦਿਆਂ ਦੇ ਉੱਤੇ ਅਫਸਰ ਤਾਇਨਾਤ ਸੀਗੇ ਤੇ ਆਪਣੇ ਦੌਰ ਦੇ ਕਰਪਟ ਤਰੀਨ ਬੰਦੇ ਸੀਗੇ। ਠੀਕ ਹੈ, ਕਰਪਟ ਤਰੀਨ ਬੰਦੇ ਸੀਗੇ, ਉਹਨਾਂ ਨੂੰ ਖੁਦਾ ਦੀ ਕਸਮ ਹੈ ਤੜਪ ਤੇ ਤੜਪ ਦੇ ਮਰਦੇ ਵੇਖਿਆ ਹੈ। ਠੀਕ ਹੈ, ਅਖੀਰ ਉਹਨਾਂ ਦੀ ਖੁਦਾ ਦੀ ਕਸਮ ਹੈ ਆਪਣੀ ਅੱਖੀ ਵੇਖਿਆ, ਡੀਐਸਪੀ ਰੈਂਕ ਦਾ ਬੰਦਾ ਸੀਗਾ ਤੇ ਆਪਣੇ ਦੌਰ ਦਾ ਕਹਿੰਦੇ ਨੇ ਅਯਾਸ਼ ਤੇ ਕਰਪਟ ਤਰੀਨ ਬੰਦਾ ਸੀਗਾ। ਠੀਕ ਹੈ, ਸੁਬਾਹ ਉਹਦੀ ਕੁਰਸੀ ਮਤਲਬ ਕਿ ਫਾਲਜ ਹੋ ਗਿਆ, ਐ ਐ ਐ ਹੋ ਗਿਆ ਸੀ, ਅੱਲਾ ਮਾਫ ਕਰੇ, ਕਰਨਾ ਤੇ ਕਹਿੰਦੇ ਕਿ ਨਕਲ ਨਹੀਂ ਲਾਣੀ ਚਾਹੀਦੀ। ਠੀਕ ਹੈ, ਕਹਿੰਦੇ ਤੇ ਲੋਕ ਘਰ ਦੇ ਉਹਦੇ ਭਲਾ ਕੀ ਕਰਦੇ ਸੀ, ਉਹਦੀ ਉਹਨੂੰ ਉਹਨੂੰ ਚੱਕਦੇ ਸੀਗੇ ਕੁਰਸੀ ਤੇ ਲਿਆ ਕੇ ਤੇ ਬਾਹਰ ਉਹਨੂੰ ਬਾਹਰ ਛੱਡਦੇ ਸੀਗੇ। ਸੁਬਾਹ ਤੋਂ ਸ਼ਾਮ ਤੱਕ ਉਹ ਬਾਹਰ ਬੈਠਾ। ਤੇ ਮੈਂ ਕਿਹਾ ਵੇਖ ਲਓ, ਇਹ ਉਹ ਬੰਦਾ ਏ ਕਿ ਜ਼ਮੀਨ ਇਹਦੇ ਪੱਬ ਨਹੀਂ ਸੀ ਚੱਕਦੀ। ਠੀਕ ਹੈ, ਇਹ ਪੱਬਾਂ ਭਾਰ ਟੁਰਦਾ ਹੁੰਦਾ ਸੀ ਕਿ ਜ਼ਮੀਨ ਨੂੰ ਸਮਝਦਾ ਕੁਛ ਨਹੀਂ ਸੀਗਾ ਕਿ ਆਪਣੇ ਅੰਦਰ ਉਹ ਮਗਰੂਰੀ, ਪੈਸੇ ਦਾ ਜ਼ੋਰ, ਉਹ ਪੈਸਾ ਅੱਜ ਵੇਖ ਲਓ ਉਹਦੇ ਬੱਚੇ ਹਰਾਮ ਦੇ ਨਿਕਲੇ। ਠੀਕ ਹੈ, ਪੈਸਾ ਉਹਨਾਂ ਨੇ ਪਾਣੀ ਦੇ। ਹੁਣ ਦੇਖ ਲਓ DIG ਭੁੱਲਰ ਦੇ ਬੱਚੇ ਵੀ ਤੁਸੀਂ ਇਸ ਤਰ੍ਹਾਂ ਦੇਖ ਲਓ, ਜਿਵੇਂ ਆਪਣਾ ਇਹਨਾਂ ਨੇ ਜਿਵੇਂ ਇਹਨੇ ਦੋ ਨੰਬਰੀ ਕਰਕੇ ਪੈਸਾ ਕਮਾਇਆ ਨਾ, ਇਵੇਂ ਹੀ ਦੋ ਨੰਬਰੀ ਨਾਲ ਇਹਦੇ।
ਉਵੇਂ ਉਹਨਾਂ ਨੇ ਡਾਣਾ।
ਅੱਛਾ ਕਹਿੰਦੇ ਨੇ ਕਰਨੀ ਆਪ, ਉਹ ਕਿ ਕੀ ਕਹਿੰਦੇ ਨੇ, ਇੱਕ ਬੰਦਾ ਕਰੇ ਤੇ ਭਰੇ ਸਾਰੇ, ਠੀਕ ਹੈ। ਉਹ ਇਹੀ ਇਹੀ ਚੀਜ਼ ਹੁੰਦਾ ਕਿ ਇੱਕ ਬੰਦਾ ਜਦੋਂ ਰਿਸ਼ਵਤ ਲੈਣਾ ਸ਼ੁਰੂ ਕਰ ਦੇਵੇ, ਕਰਪਸ਼ਨ ਕਰਨਾ ਸ਼ੁਰੂ ਕਰ ਦੇਵੇ, ਕਿਉਂ ਤੁਸੀਂ ਤੇ ਆਪਣੀ ਕਬਰ ਕਾਲੀ ਕਰਦੇ ਹੀ ਕਰਦੇ ਪਏ ਹੋ, ਠੀਕ ਹੈ ਜੀ, ਮੁੜ ਕੇ, ਠੀਕ ਹੈ ਜੀ, ਜਿਹੜੇ ਪਿਛਲੇ ਹੋਣਗੇ, ਜਿਹੜਾ ਤੁਹਾਡਾ ਉਹ ਮਾਲ ਖਾਣਗੇ, ਉਹ ਬਾਅਦ 'ਚ ਤੁਹਾਡੀ ਕਬਰ ਦੇ ਉੱਤੇ ਮੂਤਰਨ ਵੀ ਨਹੀਂ ਆਣਗੇ। ਕਿਉਂ? ਉਹਨਾਂ ਕੋਲ ਉਹਨਾਂ ਦੀ ਰਗਾਂ ਦੇ ਵਿੱਚ ਹਰਾਮ ਦਾ ਖੂਨ ਗਿਆ, ਉਹਨਾਂ ਦੇ ਮੂੰਹ ਦੇ ਵਿੱਚ ਹਰਾਮ ਦਾ ਨਵਾਲਾ ਗਿਆ, ਉਹਨਾਂ ਨੇ ਪਾਣੀ ਦਾ ਘੁੱਟ ਪੀ ਪੀਤਾ, ਉਹ ਵੀ ਹਰਾਮ ਦਾ ਪੀਤਾ। ਕਿਉਂ? ਜਦੋਂ ਪਿਓ ਨੇ ਜੋ ਅੰਨ੍ਹੇਵਾਹ ਹਰਾਮ ਕਮਾਇਆ, ਇਹ ਤੇ ਹਜੇ ਸਮਝ ਲਓ ਇੰਨਾ ਕੁ ਡੈਮੋ ਹੈ, ਇਸ ਤੋਂ ਬਾਅਦ ਜਿਹੜੇ ਹੋਰ ਟਾਈਕੋਨ ਮਗਰਮੱਛ ਜਿਹੜੇ ਫੜੇ ਜਾਣੇ ਨੇ, ਠੀਕ ਹੈ, ਇਹ ਸਮਝ ਲਓ ਕਿ ਇੱਕ ਜਿਵੇਂ ਜਿਵੇਂ ਕਹਿੰਦੇ ਨਹੀਂ ਹੈ, ਕੱਟਾ ਹੀ ਖੁੱਲ ਗਿਆ, ਠੀਕ ਹੈ ਜੀ, ਇਹ ਇਹ ਨਵਾਂ ਕੱਟਾ ਖੁੱਲ ਗਿਆ।
ਉਹਨਾਂ ਨੇ ਕਿਹਾ ਨਹੀਂ ਹੈ ਕਿ ਇਹਨਾਂ ਨੂੰ ਭੁੱਲਰ ਸਾਹਿਬ ਨੂੰ ਹੱਥ ਪਾਇਆ, ਹਰਚਰਨ ਭੁੱਲਰ ਨੂੰ ਹੱਥ ਪਾਇਆ, ਤੇ ਹੁਣ ਵੇਖੋ ਕਿ ਕਿੰਨੀਆਂ ਕਿੰਨੀਆਂ ਵੱਡੀਆਂ ਜਿਹੜੀਆਂ ਨੇ ਉਹ ਨਜ਼ਰ ਆਉਂਦੀਆਂ ਨੇ ਕਿ ਕੌਣ ਕੌਣ ਵਿੱਚ ਫਸਦਾ ਨਜ਼ਰ ਆਉਂਦਾ, ਤੇ ਵੱਡੇ ਲੈਵਲ ਦੀ ਗੇਮ ਹੈ ਇਹ, ਵਾਕਈ ਹੀ ਚੱਲਦੀ ਹੈ।
ਹਾਂ, ਠੀਕ ਹੈ। ਤੇ ਦੇਖੋ ਮੈਂ ਮੈਂ ਇੱਕ ਚੀਜ਼ ਇੱਕ ਚੀਜ਼ ਗੱਲ ਕਰਦਾ ਕਿ ਇੱਕ ਬੰਦਾ ਹੈ ਨਾ ਜਿਹੜਾ, ਹੋਰ ਇਹਦੇ ਵਿੱਚ ਇਹ ਵੀ ਕਿ ਕਈ ਤੇ ਉਹ ਨੇ ਜਿਹੜੇ ਸਿਫਾਰਸ਼ੀ ਭਰਤੀ ਨੇ, ਕਿ ਤੇ ਕਈ ਉਹ ਜਿਹੜੇ ਜਿਹੜਾ ਬੰਦਾ ਆਪਣੀ ਕਾਬਲੀਅਤ ਤੇ ਅੱਗੇ ਆਵੇ ਨਾ, ਠੀਕ ਹੈ, ਉਹਨੂੰ ਪਤਾ ਹੁੰਦਾ ਕਿ ਯਾਰ ਮੈਂ ਆਪਣੀ ਕਾਬਲੀਅਤ ਤੇ ਪੜ੍ਹ ਲਿਖ ਕੇ ਅੱਗੇ, ਉਹਨੂੰ ਪਤਾ ਹੁੰਦਾ ਕਿ ਨਹੀਂ ਵੀ ਇਹ, ਅਸੀਂ ਇਹ ਨਹੀਂ ਕਹਿੰਦੇ ਕਿ ਪੰਜੋਂ ਉਂਗਲਾਂ ਇੱਕੋ ਵਰਗੀਆਂ ਹੁੰਦੀਆਂ, ਕੁਛ ਚੰਗੇ ਵੀ ਹੁੰਦੇ ਨੇ ਤੇ ਬਹੁਤੇ ਗੰਦੇ ਵੀ ਹੁੰਦੇ ਨੇ, ਕੁਛ ਗੰਦੇ ਤੇ ਕੁਛ ਚੰਗੇ, ਪਰ ਇਹ ਵੇ ਗੰਦਿਆਂ ਨੇ ਚੰਗਿਆਂ ਦਾ ਵੀ ਅੱਗ ਮਾਰ ਛੱਡਦੇ ਨੇ।
ਆਹੋ, ਉਹਨਾਂ ਨੇ ਕਿਹਾ ਨਹੀਂ ਕਿ ਕਈ ਐਸੇ ਅਫਸਰ ਸਨ ਜਿਹੜੇ ਵਾਕਈ ਹੀ ਬਹੁਤ ਅੱਛੇ ਅਫਸਰ ਨੇ, ਲੇਕਿਨ ਉਹਨਾਂ ਨੂੰ ਵੀ ਲਾਲੇ ਪਏ ਹੋਏ ਨੇ।
ਹਾਂ
ਕਿਉਂ? ਕਿਉਂਕਿ ਇੱਕ ਇੱਕ ਤਲਾਬ ਹੈ, ਉਹਦੇ ਵਿੱਚ ਮੱਛਲੀਆਂ ਨੇ, ਇੱਕ ਮੱਛਲੀ ਹੈ ਤੇ ਉਹਨੇ ਸਾਰਿਆਂ ਨੂੰ ਲਬੇੜਨਾ।
ਹਾਂ
ਹੁਣ ਜਿਹੜਾ ਤੇ ਆ ਹੋਏਗਾ ਚੰਗਾ ਬੰਦਾ, ਜਦੋਂ ਉਹਦੀ ਇਨਸਪੈਕਸ਼ਨ ਹੋਏਗੀ, ਲਪੇਟ 'ਚ ਤੇ ਉਹ ਵੀ ਆਇਆ, ਲੇਕਿਨ ਜਿਵੇਂ ਇਨਸਪੈਕਸ਼ਨ ਹੋਏਗੀ, ਜਿਵੇਂ ਸਾਰਾ ਕੁਝ ਹੋਏ, ਜਦੋਂ ਉਹਨੇ ਕੁਝ ਕੀਤਾ ਨਹੀਂ ਹੋਏਗਾ ਤੇ ਉਹ ਬਰੀ ਉਲ ਜ਼ਿੰਮਾ ਹੋ ਜਾਏਗਾ, ਲੇਕਿਨ ਜਿਨ੍ਹਾਂ ਨੇ ਖਾਧਾ ਪੀਤਾ ਉਹ ਤੇ ਫਸਣਗੇ ਬਈ।
ਬਿਲਕੁਲ ਠੀਕ ਹੈ, ਉਹ ਵੀ ਲਪੇਟ ਉਹ ਵੀ ਲਪੇਟ ਚ ਆਏਗਾ। ਹਾਂ ਬਿਲਕੁਲ। ਅੱਛਾ, ਸਭ ਤੋਂ ਸਭ ਤੋਂ ਵੱਡੀ ਦੇਖੋ ਬਦਨਾਮੀ ਇਹ ਵੇ ਕਿ ਇੱਕ ਬੈਲਟ ਫੋਰਸ ਜਿਹੜੀ ਹੈ, ਬੈਲਟ ਫੋਰਸ ਦੇ ਪੂਰੇ ਮਹਿਕਮੇ ਦੀ ਬਦਨਾਮੀ, ਠੀਕ ਹੈ।
ਬਿਲਕੁਲ।
ਇੱਕ ਫੜਿਆ ਗਿਆ, ਦੂਜਾ ਫੜਿਆ ਗਿਆ, ਤੀਜਾ ਫੜਿਆ ਗਿਆ। ਦੇਖੋ ਜੀ ਵੱਡੇ ਵੱਡੇ ਨੇ, ਔਰ ਇਹਨਾਂ ਨੇ ਕਿਹਨਾਂ ਨੂੰ, ਇਹ ਗਰੀਬਾਂ ਦਾ ਖੂਨ ਚੂਸਿਆ ਨੇ।
ਬਿਲਕੁਲ।
ਜਿਵੇਂ ਮੱਛਰ ਹੈ ਰਾਤ ਨੂੰ ਇੱਥੋਂ ਖੂਨ ਚੂਸ ਲਿਆ, ਉੱਥੋਂ ਖੂਨ ਚੂਸ ਲਿਆ, ਇਹ ਵੀ ਇੱਕ ਕਹਿੰਦੇ ਨੇ ਜਿਹੜੇ ਕਰਪਟ ਅਫਸਰ ਹੁੰਦੇ ਨੇ ਨਾ, ਰਿਸ਼ਵਤਖੋਰ, ਇਹ ਵੀ ਇੱਕ ਮੱਛਰ ਦੀ ਮਾਨੰਦ ਹੁੰਦੇ ਨੇ, ਖੂਨ ਹੀ ਚੂਸਦੇ ਨੇ।
ਤੇ ਰਿਸ਼ਵਤ ਦਿੱਤੀ ਕਿਉਂ ਜਾਂਦੀ? ਰਿਸ਼ਵਤ ਦਿੱਤੀ ਕਿਉਂ ਜਾਂਦੀ? ਰਿਸ਼ਵਤ ਇਸੀ ਵਜ੍ਹਾ ਤੋਂ ਦਿੱਤੀ ਜਾਂਦੀ ਹੈ, ਹੁਣ ਕੋਈ ਹੱਕਦਾਰ ਆਪਣੇ ਹੱਕ ਵਾਸਤੇ ਲੜਨ ਦਿਆ ਵਾ, ਦੂਸਰਾ ਬੰਦਾ ਉਹਦੇ ਕੋਲ ਪੈਸੇ ਦੀ ਪਾਵਰ, ਉਹਨੇ ਪੈਸਾ ਦੇ ਕੇ ਉਹ ਹੱਕਦਾਰ ਦਾ ਹੱਕ ਖਾ ਲੈਣਾ ਵਾ।
ਸਰ ਮੈਡਮ ਜੀ ਗੱਲ,
ਇਸੇ ਜਗ੍ਹਾ ਤੇ ਤੇ ਰਿਸ਼ਵਤ ਦਿੱਤੀ ਜਾਂਦੀ, ਤੇ ਇਸੇ ਵਜ੍ਹਾ ਤੋਂ ਤੇ ਇਹਨਾਂ ਦੀਆਂ ਤਿਜੋਰੀਆਂ ਭਰੀਆਂ ਹੋਈਆਂ ਨੇ।
ਪੈਸੇ ਦਿੱਤੇ ਜਾਂਦੇ ਨੇ ਨਜਾਇਜ਼ ਕੰਮ ਵਾਸਤੇ, ਜਾਇਜ਼ ਕੰਮ ਵਾਸਤੇ ਪੈਸੇ ਨਹੀਂ ਦਿੱਤੇ ਜਾਂਦੇ ਨੇ।
ਬਿਲਕੁਲ। ਪੈਸੇ ਨਹੀਂ ਦਿੱਤੇ ਜਾਂਦੇ, ਜਾਇਜ਼ ਹੈ, ਬਿਲਕੁਲ।
ਪਰਲਾ ਕਹਿੰਦਾ ਭਾਈ ਜਾਨ ਮੇਰਾ ਜਾਇਜ਼ ਮੁਤਾਲਬਾ ਹੈ, ਮੇਰੇ ਹੱਕ ਹਾਲ ਦੇ ਨੇ। ਮੇਰੇ ਨਜਾਇਜ਼ ਬੰਦਾ ਜਿਹਨੇ ਸਮਗਲਿੰਗ ਕਰਨੀ ਹੈ, ਜਿਹਨੇ ਦਾਰੂ ਦਾ ਕੰਮ ਕਰਨਾ ਹੈ, ਜਿਹਨੇ ਆਪਣਾ ਚਿੱਟੇ ਦਾ ਕੰਮ ਕਰਨਾ ਜਾਂ ਜਿਹਨੇ ਦੋ ਨੰਬਰੀਆਂ ਕਰਨੀਆਂ ਨੇ, ਉਹਨੇ ਪੈਸਾ ਦੇਣਾ।
ਜਿਹਨੇ ਕਬਜ਼ਾ ਕਰਨਾ ਜ਼ਮੀਨਾਂ ਤੇ।
ਉਹਨੂੰ ਪਤਾ ਹੈ ਕਿ ਜੇ ਮੈਂ ਇੰਨੇ ਸੁੱਟਾਂਗਾ ਤੇ ਮੈਨੂੰ ਇੰਨੇ ਖੱਪੇ ਆਉਣੇ ਵੀ ਨੇ, ਠੀਕ ਹੈ।
ਬਿਲਕੁਲ। ਹਾਂ, ਬਿਲਕੁਲ।
ਬਾਕੀ ਬਹੁਤ ਵਧੀਆ ਵੀਡੀਓ, ਤੁਹਾਡੀ ਕੀ ਰਾਏ ਵੇ ਆਪਣਾ ਭੁੱਲਰ ਵਾਸਤੇ, ਜੁਨੇਦ ਆਪਣਾ ਕੀ ਕੀ ਮੈਨੂੰ ਦਾ ਨਾਮ ਹੈ, DIG ਹਰਚਰਨ ਭੁੱਲਰ, ਠੀਕ ਹੈ।
ਹਰਚਰਨ
ਔਰ ਯਕੀਨ ਮੰਨੋ ਦੂਸਰਾ ਵੀ ਉਹ punjabi ਸੀਗਾ ਆਕਾਸ਼ ਭੱਥਾ, ਠੀਕ ਹੈ ਜੀ।
ਜੀ।
ਉਹ ਸਮਝ ਲਓ ਆਕਾਸ਼ ਭੱਥਾ ਐਸਾ ਇਹਨਾਂ ਦੇ ਨੱਕ ਤੇ ਲੜਿਆ ਨਾ ਕਿ ਉਹਨੇ ਸਮਝ ਲਓ ਇੱਕ ਨੂੰ ਇੱਕ ਨੂੰ ਤੇ ਹੱਥ ਪਿਆ ਹੀ ਪਿਆ, ਤੇ ਨਾਲ ਹੁਣ ਕਈ ਟਾਈਕੋਨ ਜਿਹੜੇ ਨੇ ਨਾ ਉਹ ਉਹ ਤੁਹਾਡੇ ਸਾਹਮਣੇ ਆ ਜਾਣਗੇ।
ਉਹ ਮਤਲਬ ਵੇਖ ਲਓ ਕਿ ਕਹਿੰਦੇ ਨੇ ਕਿ ਜਦੋਂ ਬੰਦਾ ਇੱਕ ਬੰਦਾ ਹੁਣ ਕਈਆਂ ਨਾਲ ਇਹਨਾਂ ਨੇ ਨਾਇਨਸਾਫੀ ਕੀਤੀ ਹੋਣੀ, ਲੇਕਿਨ ਇੱਕ ਕਿਸੇ ਦੀ ਹਾਂ ਜ਼ਰੂਰ ਲੱਗੀ ਹੈ, ਕਿਉਂਕਿ ਜਦੋਂ ਬੰਦਾ ਜਦੋਂ ਬਹੁਤਾ ਜਦੋਂ ਰੱਬ ਨਾਲ ਆਪਣਾ ਕਰ ਲੈਂਦਾ ਨਾ ਕਨੈਕਸ਼ਨ ਕਿ ਰੱਬਾ ਹੁਣ ਤੂੰ ਹੀ ਇਹਨਾਂ ਨੂੰ ਪਾਰ ਲਾਣਾ, ਤੇ ਰੱਬ ਹੁਣ ਵੇਖੀ ਇਹਨਾਂ ਦੇ ਕਿਵੇਂ ਸਾਰੇ ਅੱਗੇ ਪਿੱਛੇ ਚਿੱਟੇ ਖੋਲਦਾ, ਡੰਡੇ ਨਾਲ ਨਹੀਂ ਮਾਰਦਾ,
ਇਹ ਹਾ ਲੱਗੀ ਹੈ, ਕਿਸੇ ਨਾ ਕਿਸੇ ਦੀ ਹਾ ਲੱਗੀ ਹੈ। ਹਾਂ ਹਾਂ ਬਿਲਕੁਲ। ਰੱਬ ਦੀ ਕਹਿੰਦੇ ਨੇ ਰੱਬ ਥੱਲੇ ਆ ਕੇ, ਰੱਬ ਕਹਿੰਦੇ ਨੇ ਥੱਲੇ ਆ ਕੇ ਚਪੇੜਾਂ ਨਹੀਂ ਮਾਰਦਾ, ਠੀਕ ਹੈ। ਰੱਬ ਇਦਾਂ ਹੀ ਅਕਲ ਤੇ ਪਰਦਾ ਪਾ ਦਿੰਦਾ, ਠੀਕ ਹੈ।
ਇੰਜ ਹੀ ਪਰ ਅੱਗੇ ਤੇ ਪਰਦਾ ਪਾ ਕੇ ਪੁੱਠੀਆਂ ਪਾਉਂਦਾ।
ਤੁਹਾਡੇ ਆਟੋਮੈਟਿਕ ਹੀ ਪਰਦੇ। ਦੇਖੋ ਜੀ, ਕਿੰਨੀ ਦੇਰ ਤੋਂ ਇਹ ਸੀਗਾ ਰਾਜ ਪਰਦੇ 'ਚ ਸੀਗਾ ਤੇ ਰੱਬ ਨੇ ਕਿਵੇਂ ਪਰਦਾ ਫਾਸ਼ ਕੀਤਾ ਹੈ। ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਮਿਲਦੇ ਆ,
ਤੇ ਸਾਡੇ ਨਾਲ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।
ਰੱਬ ਰਾਖਾ।